ਦੋਸਤੋ, ਦੱਸ ਦੇਣਾ, ਇਹ ਜਿਹੜੀ ਪਰਿਵਾਰ ਹੈ ਇਹ ਮੋਗਾ ਦਾ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਜਿਨ੍ਹਾਂ ਦੇ ਇੱਕਦਮ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪੂਰਾ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜਿਆ ਹੈ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਦੀ ਰਾਏ ਲੈਂਦੇ ਹਾਂ ਵੀ ਆਖਰ ਇਹ ਮੁੱਦਾ ਹੈ ਕਿ ਕਿਵੇਂ ਇਹ ਹੋ ਸਕਦਾ ਹੈ ਠੀਕ। ਉਹ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਦੇਖੋ, ਇੱਕ ਪਰਿਵਾਰ ਤੇ ਨਾ ਦੁੱਖਾਂ ਪਹਾੜ ਟੁੱਟਿਆ, ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਜਿਹੜੇ ਕਿ ਬਾਲ ਮਜ਼ਦੂਰੀ ਕਰਨ ਵਾਲੇ ਅਹ, ਨੂੰ ਰੋਕਦੇ ਨੇ ਵੀ ਇਹ ਅਸੀਂ ਸਿਰਫ ਖਬਰ ਤਾਂ ਚਲਾ ਰਹੇ ਹਾਂ ਕਿ ਉਹ ਬੱਚਿਆਂ ਦੀ ਮਦਦ ਹੋ ਸਕੇ, ਕਿਧਰੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਆਵੇ, ਉਹਨਾਂ ਦਾ ਕੰਮ ਕਰਨਾ ਖੋਇਆ ਜਾ ਸਕੇ। ਮੈਂ ਆਪਣੇ ਚੈਨਲ ਵੱਲੋਂ ਉਹਨਾਂ ਨੂੰ ਰਿਕੁਐਸਟ ਕਰਦਾ ਹਾਂ। ਹੁਣ ਦੱਸੋ ਸ਼ਰਮਾ ਜੀ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਬਹੁਤ ਤੇਜ਼ੀ ਦੇ ਨਾਲ, ਜਿਹੜੀ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਜੁੜੀ ਹੋਈ ਹੈ ਜੀ।
ਜੀ।
ਦੇਖੋ ਸੋਢੀ ਸਾਹਿਬ, ਪਰਿਵਾਰ ਗੁਰਸਿੱਖ ਦਾ ਹੋਵੇ, ਪਰਿਵਾਰ ਮੁਸਲਮਾਨ ਦਾ ਹੋਵੇ, ਪਰਿਵਾਰ ਹਿੰਦੂ ਦਾ ਹੋਵੇ, ਪਰਿਵਾਰ ਕਿਸੇ ਵੀ ਧਰਮ ਦਾ ਹੋਵੇ ਜੀ,
ਜੀ
ਤਕਲੀਫ ਹਰ ਇੱਕ ਪਰਿਵਾਰ ਨੂੰ ਹੁੰਦੀ ਹੈ, ਹਰ ਇੱਕ ਜੀਵ ਨੂੰ ਹੁੰਦੀ ਹੈ ਜਿਹਦੇ 'ਚ ਪ੍ਰਮਾਤਮਾ ਨੇ ਜਾਨ ਪਾਈ ਹੈ ਜੀ।
ਜੀ।
ਇਹ ਪਰਿਵਾਰ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ, ਭੈਣ ਭਰਾਵਾਂ ਦੇ ਜ਼ਰੀਏ ਲੋਕਾਂ ਤੱਕ ਆ ਗਿਆ, ਜਾਂ ਹੋਰ ਵਿਸ਼ੇ ਵੀ ਆ ਜਾਂਦੇ ਆ ਇਦਾਂ ਦੇ, ਹੋਰ ਵੀਡੀਓਜ਼ ਵੀ ਆ ਜਾਂਦੀਆਂ, ਪੋਸਟਾਂ ਵੀ ਆ ਜਾਂਦੀਆਂ, ਲੋਕ ਮਦਦ ਕਰਦੇ ਆ। ਬਹੁਤ ਦਿਲਦਾਰ ਲੋਕ ਆ ਜਿਹੜੇ ਸੋਸ਼ਲ ਮੀਡੀਆ ਤੇ ਜਾ ਕੇ ਮਦਦ ਵੀ ਕਰਦੇ ਆ ਜੀ।
ਜੀ।
ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਬਿਲਕੁਲ ਮਦਦ ਕਰਿਆ ਕਰੋ, ਲੇਕਿਨ ਰਿਐਲਿਟੀ 'ਚ ਜਾ ਕੇ ਕਰਿਆ ਕਰੋ, ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਵੀ ਸੋਢੀ ਸਾਹਿਬ ਜੇ ਜਾਣੀਏ ਤਾਂ ਬੜਾ ਦੁੱਖ ਲੱਗਦਾ, ਕਿਤੇ ਨਾ ਕਿਤੇ ਲੋਕ ਫਰਾਡ 'ਚ ਅਲੱਗ-ਅਲੱਗ ਅਕਾਊਂਟਾਂ ਦੇ ਵਿੱਚ ਲੋਕ ਪੈਸੇ ਪਵਾ ਲੈਂਦੇ ਆ ਜੀ।
ਜੀ, ਸਹੀ ਗੱਲ ਹੈ।
ਦੇਖੋ, ਦੂਜੀ ਗੱਲ ਠੀਕ ਹੈ, ਸੋਸ਼ਲ ਮੀਡੀਆ ਤੇ ਜਿੰਨੀਆਂ ਖਬਰਾਂ ਆ ਜਾਂਦੀਆਂ, ਨਿਊਜ਼ ਵਗੈਰਾ ਆ ਜਾਂਦੀਆਂ, ਇਹ ਤਾਂ ਚਲੋ ਜਨਤਕ ਹੋ ਜਾਂਦੀ ਹੈ, ਇਹਨਾਂ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਵੀ ਜਾਂਦਾ ਹੈ, ਜ਼ਮੀਰ ਜਾਗਦੀ ਹੈ ਲੋਕਾਂ ਦੀ ਜੀ। ਲੇਕਿਨ ਜਿਨ੍ਹਾਂ ਦੇ ਕੋਲ ਆਪਣੇ ਕਿਸੇ ਨਿਊਜ਼ 'ਚ ਆਉਣ ਜੋਗੇ ਜਾਂ ਸੋਸ਼ਲ ਮੀਡੀਆ ਤੇ ਆਉਣ ਜੋਗਾ ਕੋਈ ਸਾਧਨ ਨਹੀਂ ਜਾਂ ਕੋਈ ਸਿਸਟਮ ਨਹੀਂ ਹੈਗਾ, ਵਿਚਾਰੇ ਬਿਲਕ ਬਿਲਕ ਤੇ ਦਵਾਈਆਂ ਤੇ ਬਿਨਾਂ ਮਰ ਜਾਂਦੇ ਆ, ਜਾਂ ਕਿਤੇ ਨਾ ਕਿਤੇ ਤੜਫਦੇ ਕਿਸੇ ਆਪਰੇਸ਼ਨ ਬਾਝੋਂ, ਮਹਿੰਗੇ ਮਹਿੰਗੇ ਇਲਾਜ ਬਾਝੋਂ ਕਿਤੇ ਨਾ ਕਿਤੇ ਰਹਿ ਜਾਂਦੇ ਆ, ਤੜਫ ਜਾਂਦੇ ਆ, ਵਿਚਾਰੇ ਮਰ ਜਾਂਦੇ ਆ, ਉਹਨਾਂ ਦਾ ਕੌਣ ਜ਼ਿੰਮੇਦਾਰ ਆ ਸੋਢੀ ਸਾਹਿਬ? ਦਵਾਈਆਂ ਦੀ ਦੇਖੋ ਗੁਹਾਰ ਲਗਾਈ ਜਾਂਦੀ ਵੀ ਦਵਾਈਆਂ ਦਵਾਓ ਜੀ, ਇਹ ਪ੍ਰੋਬਲਮ ਆ, ਆਪਰੇਸ਼ਨ ਤੇ ਇੰਨੇ ਪੈਸੇ ਮੰਗੇ ਆ, ਇੰਨੇ ਪੈਸੇ ਫਲਾਣੇ ਡਾਕਟਰ ਨੇ ਮੰਗੇ ਆ, ਇੰਨੇ ਪੈਸੇ ਹਸਪੀਟਲਾਂ ਨੇ ਮੰਗੇ ਆ। ਦੇਖੋ, ਇਹ ਪੈਸਿਆਂ ਦੀ ਡਿਮਾਂਡ ਠੀਕ ਹੈ, ਦਵਾਈਆਂ ਜਾਂ ਸਿਸਟਮ ਫ੍ਰੀ ਨਹੀਂ ਜੀ ਹੁੰਦਾ, ਲੇਕਿਨ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਕਿਤੇ ਨਾ ਕਿਤੇ ਸਰਕਾਰਾਂ ਦੀ ਹੋਣੀ ਚਾਹੀਦੀ ਹੈ। ਸਰਕਾਰਾਂ ਨੂੰ ਸਿਸਟਮ ਇਦਾਂ ਦਾ ਕਰਨਾ ਚਾਹੀਦਾ ਵੀ ਠੀਕ ਹੈ, ਕੋਈ ਵੀ ਬੰਦਾ ਜਿਹੜਾ ਨਹੀਂ ਪੈਸਾ ਦੇ ਸਕਦਾ, ਬਿਲਕੁਲ ਜਾ ਕੇ ਗਰਾਊਂਡ ਜ਼ੀਰੋ ਤੇ ਜਾ ਕੇ ਚੈਕਿੰਗ ਹੋਣੀ ਚਾਹੀਦੀ ਹੈ, ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਉਹ ਪੈਸੇ ਦਾ ਲੈਣ ਦੇਣ ਸਰਕਾਰ ਵੱਲੋਂ ਕੀਤਾ ਜਾਣਾ ਚਾਹੀਦਾ। ਲੇਕਿਨ ਅਫਸੋਸ ਇੱਥੇ ਇਹ ਆਉਂਦਾ ਸੋਢੀ ਸਾਹਿਬ ਵੀ ਸਰਕਾਰਾਂ ਦੀ ਕੋਈ ਸਿਸਟਮ ਨਹੀਂ ਜੀ ਬਣਦਾ, ਲੇਕਿਨ ਕਿੰਨੇ ਲੋਕ ਆ ਜਿਹੜੇ ਦਵਾਈਆਂ ਤੋਂ ਬਿਨਾਂ, ਆਪਰੇਸ਼ਨਾਂ ਤੋਂ ਬਿਨਾਂ, ਮਹਿੰਗੇ ਇਲਾਜਾਂ ਤੋਂ ਬਿਨਾਂ ਦਮ ਤੋੜ ਦਿੰਦੇ ਆ ਜੀ। ਸਰਕਾਰਾਂ ਇੱਕ ਪਾਸੇ ਤਾਂ ਰੌਲਾ ਪਾ ਰਹੀਆਂ, ਜੇ ਦਿੱਲੀ ਦੀ ਗੱਲ ਕਰੀਏ, ਦਿੱਲੀ 'ਚ ਤਾਂ ਕੇਜਰੀਵਾਲ ਸਾਹਿਬ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਹਿੱਕ ਥਾਪੜ ਕੇ ਕਹਿੰਦੇ ਹੁੰਦੇ, ਹੁਣ ਵੀ ਕਹਿੰਦੇ ਆ ਕਿਤੇ ਨਾ ਕਿਤੇ, ਪਹਿਲਾਂ ਵੀ ਕਹਿੰਦੇ ਸੀਗੇ ਵੀ ਇੱਕ ਰੁਪਈਏ ਦੀ ਦੋ ਰੁਪਏ ਦੀ ਵੀ ਤੁਹਾਨੂੰ ਗੋਲੀ ਨਹੀਂ ਲੈਣੀ ਪਊਗੀ। ਉਹੀ ਗੱਲ ਉਹਨਾਂ ਨੇ ਆ ਕੇ ਪੰਜਾਬ 'ਚ ਕਰੀ ਸੀ, ਉਹੀ ਗੱਲ ਮਾਨ ਸਾਹਿਬ ਨੇ ਕਰੀ ਸੀ। ਹੁਣ ਵੀ ਆਪਣੀਆਂ ਖਬਰਾਂ 'ਚ ਨਿਊਜ਼ ਦੇ ਵਿੱਚ ਦੱਸਦੇ ਹੁੰਦੇ ਆ, ਆਪਣੀ ਬੈਟ ਦੇ ਵਿੱਚ ਦੱਸਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਦਵਾਈਆਂ ਮੁਫਤ ਆ। ਕਿਹੜੀਆਂ ਦਵਾਈਆਂ ਮੁਫਤ ਆ, ਕੌਣ ਉਹਨਾਂ ਦਾ ਫਾਇਦਾ ਲੈ ਰਿਹਾ ਜੀ? ਸਾਨੂੰ ਸਰਕਾਰਾਂ ਦੱਸਣ ਤਾਂ ਸਹੀ ਜੀ।
ਜੀ, ਮੈਂ ਤੁਹਾਨੂੰ ਦੱਸ ਦੇਣਾ ਕਿ ਜਿਵੇਂ ਤੁਸੀਂ ਬੜਾ ਵਧੀਆ ਇੱਕ ਪੁਆਇੰਟ ਫੜਿਆ, ਮੈਂ ਦੱਸਦਾ, ਪੰਜਾਬ ਦੇ ਖੋਲ੍ਹੇ ਗਏ ਮੁਹੱਲਾ ਕਲੀਨਿਕ ਖੋਲ੍ਹ ਤੇ ਵਧੀਆ ਗੱਲ ਹੈ, ਪਰ ਮੈਂ ਉੱਥੇ ਕਈ ਵਾਰ ਆਪਣੀ ਮੰਮੀ ਨੂੰ ਦਵਾਈ ਦਵਾਉਣ ਗਿਆ, ਉੱਥੇ ਜਿਹੜੀਆਂ ਦਵਾਈਆਂ ਉਹ ਲਿਮਟਿਡ ਦਵਾਈਆਂ ਮਿਲਦੀਆਂ ਜਿਹੜੀਆਂ ਕਿ ਆਮ ਬਾਜ਼ਾਰਾਂ 'ਚ ਡਿਸਪੈਂਸ ਸਸਤੀਆਂ ਹੁੰਦੀਆਂ ਨੇ। ਕੋਈ ਉੱਥੇ ਟੈਸਟ ਨਹੀਂ ਕੀਤੇ ਜਾਂਦੇ, ਕੋਈ ਉੱਥੇ ਮਹਿੰਗੀ ਦਵਾਈ ਨਹੀਂ ਹੁੰਦੀ। ਤਾਂ ਫਿਰ ਇਹ ਇਹ ਯਾਨੀ ਕਿ ਇੰਨਾ ਖਰਚਾ ਸਰਕਾਰ ਨੇ ਕੀਤਾ, ਮੁਹੱਲਾ ਕਲੀਨਿਕ ਖੋਲ੍ਹੇ, ਇਹ ਖੋਲ੍ਹਣ ਲੋੜ ਹੀ ਨਹੀਂ ਸੀ।
ਸੋਢੀ ਸਾਹਿਬ, ਕਹਿਣ ਨੂੰ ਕਾਗਜ਼ਾਂ ਦੇ ਵਿੱਚ, ਸਰਕਾਰਾਂ ਦੇ ਪਲੰਦਿਆਂ ਦੇ ਵਿੱਚ ਬਹੁਤ ਫ੍ਰੀ ਸੇਵਾ ਹੋ ਰਹੀ ਹੈ ਮੈਡੀਕਲ ਦੀ ਜੀ, ਲੇਕਿਨ ਉਹ ਮੈਡੀਕਲ ਦੀ ਫ੍ਰੀ ਸੇਵਾ ਕੌਣ ਲੈ ਰਿਹਾ ਜੀ?
ਜੀ,
ਸੈਂਟਰ ਸਰਕਾਰ ਦੇ ਵੱਲੋਂ ਇੱਕ ਆਪਣੇ ਨੰਬਰ ਬਣਾਏ ਜਾਂਦੇ ਆਪਣੀ ਫੇਮ ਲੈਣ ਦੇ ਮਾਰੇ, ਇੱਕ ਆਯੁਸ਼ਮਾਨ ਕਾਰਡ ਦੀ ਇਹ ਲੋਕਾਂ ਦੇ ਵਿੱਚ ਲਿਆਂਦਾ ਜਾਂਦਾ। ਮੈਨੂੰ ਮੇਰੀ ਤਾਂ ਕਿਤੇ ਦੂਰ ਦੂਰ ਤੱਕ ਸਾਨੂੰ ਪਤਾ ਨਹੀਂ ਜੀ ਕਿਸੇ ਰਿਸ਼ਤੇਦਾਰੀ ਜਾਣ ਪਛਾਣ ਦੇ ਵਿੱਚ ਕਿਸੇ ਦਾ ਆਯੁਸ਼ਮਾਨ ਕਾਰਡ ਬਣਿਆ ਹੋਇਆ ਜਾਂ ਬਣਿਆ ਹੋਇਆ, ਜਿਹਦਾ ਬਣਿਆ ਹੋਇਆ ਉਹਨਾਂ ਨੂੰ ਕਿੱਦਾਂ ਪੇਮੈਂਟ ਆਉਂਦੀ ਹੈ, ਕਿਵੇਂ ਆਉਂਦੀ ਹੈ, ਕਿਸੇ ਦਾ ਚੱਲਦਾ, ਕਿਸੇ ਦਾ ਨਹੀਂ ਚੱਲਦਾ। ਉਹਨਾਂ ਚੀਜ਼ਾਂ ਦਾ ਫਾਇਦਾ ਕਿਆ ਹੈ ਵੀ ਕਿ ਤੁਸੀਂ ਨੌ ਦੇ ਵਿੱਚ ਕਰਦਾ, ਗਰਾਊਂਡ ਜ਼ੀਰੋ ਤੇ ਆ ਕੇ ਤਾਂ ਸੈਂਟਰ ਸਰਕਾਰ ਵੀ ਫੇਲ ਹੈ ਜੀ, ਸਾਡੀ ਸੂਬਾ ਸਰਕਾਰ ਵੀ ਫੇਲ ਦੀ ਫੇਲ ਹੈ ਜੀ ਮੈਡੀਕਲ ਦੇ ਮਾਮਲੇ 'ਚ ਜੀ।
ਔਰ ਦੇਖੋ, ਆਯੁਸ਼ਮਾਨ ਕਾਰਡ ਦੀ ਤੁਸੀਂ ਗੱਲ ਕੀਤੀ, ਮੈਂ ਆਪਣੀ ਦੱਸ ਦੇਣਾ, ਮੇਰਾ ਬਣਿਆ ਹੋਇਆ ਤੇ ਪਿੱਛੇ ਜਿਹੇ ਕਾਫੀ ਦੋ ਸਾਲ ਪਹਿਲਾਂ ਮੇਰੀ ਪ੍ਰੋਬਲਮ ਹੋ ਗਈ ਸੀ, ਪਰ ਆਯੁਸ਼ਮਾਨ ਕਾਰਡ ਦਾ ਕੋਈ ਸਾਨੂੰ ਲਾਹਾ ਨਹੀਂ ਮਿਲਿਆ, ਕਿਉਂਕਿ ਆਯੁਸ਼ਮਾਨ ਕਾਰਡ ਤਾਂ ਜੇਕਰ ਅੱਠ ਹਸਪਤਾਲਾਂ ਜਿੱਥੇ ਚੱਲਦਾ ਹੈ, ਅੱਠ ਦੇ ਵਿੱਚੋਂ ਛੇ ਤਾਂ ਕਹਿੰਦੇ ਜੀ ਵੀ ਅਸੀਂ ਪੇਮੈਂਟ ਤੁਹਾਨੂੰ ਬਾਅਦ ਚੋਂ ਕਰਾਂਗੇ, ਪਹਿਲਾਂ ਤੁਸੀਂ ਆਪਣੇ ਪੈਸੇ ਖਰਚੋ। ਤਾਂ ਫਿਰ ਕੀ ਫਾਇਦਾ? ਉਹ ਪੰਜ ਲੱਖ ਤੁਹਾਨੂੰ ਸਰਕਾਰਾਂ ਕਹਿੰਦੀਆਂ ਪੰਜ ਲੱਖ ਦਾ ਇਲਾਜ ਫਰੀ ਹੈ, ਦਸ ਲੱਖ ਦਾ ਇਲਾਜ ਫਰੀ ਹੈ, ਪੈਸੇ ਤਾਂ ਪਹਿਲਾਂ ਸਾਨੂੰ ਦੇਣੇ ਪੈਂਦੇ ਆ ਨਾ।
ਦੇਖੋ ਸੋਢੀ ਸਾਹਿਬ, ਉਹੀ ਮੈਂ ਗੱਲ ਕਰ ਰਿਹਾ ਵੀ ਕਈਆਂ ਦੀ ਪੇਮੈਂਟ ਕਲੀਅਰ ਹੁੰਦੀ ਹੈ, ਕਈਆਂ ਦੀ ਨਹੀਂ ਹੁੰਦੀ, ਕਈਆਂ ਦਾ ਕਾਰਡ ਚੱਲਦਾ, ਕਈਆਂ ਦਾ ਨਹੀਂ ਚੱਲਦਾ। ਇਹ ਦਿੱਕਤਾਂ ਦਾ ਸਾਹਮਣਾ ਪਬਲਿਕ ਕਿਉਂ ਕਰੇ ਜੀ? ਕਿਉਂ ਸੋਸ਼ਲ ਮੀਡੀਆ ਤੇ ਆ ਕੇ ਲੋਕ ਕਹਿਣ ਮੇਰੀ ਮਦਦ ਕਰੋ ਦਵਾਈ ਦੇ ਮਾਮਲੇ 'ਚ, ਫਲਾਣੇ ਡਾਕਟਰ ਨੇ ਫਲਾਣੇ ਹਸਪੀਟਲ ਨੇ ਇੰਨਾ ਪੈਸਾ ਮੰਗ ਲਿਆ ਜੀ, ਉਹ ਕਿਉਂ ਕੁਐਸਚਨ ਆਉਂਦਾ ਜੀ? ਸਾਡਾ ਤਾਂ ਮਤਲਬ ਇਹ ਹੈ ਜਿਹੜੇ ਲੋਕ ਸੋਸ਼ਲ ਮੀਡੀਆ ਤੱਕ ਨਹੀਂ ਪਹੁੰਚ ਪਾਉਂਦੇ, ਉਹ ਕਿਤੇ ਨਾ ਕਿਤੇ ਵਿਚਾਰੇ ਦਵਾਈਆਂ ਦੇ ਬਿਨਾਂ, ਮਹਿੰਗੇ ਇਲਾਜਾਂ ਦੇ ਬਿਨਾਂ ਦਮ ਤੋੜ ਜਾਂਦੇ ਆ ਜੀ, ਜੋ ਕਿ ਸਰਕਾਰਾਂ ਨੂੰ ਦੇਖਣਾ ਚਾਹੀਦਾ, ਸਿਸਟਮ ਬਣਾਉਣਾ ਚਾਹੀਦਾ ਦਵਾਈਆਂ ਦੇ ਵਿੱਚ, ਆਪਰੇਸ਼ਨਾਂ ਦੇ ਵਿੱਚ, ਜੋ ਵੀ ਇਲਾਜ ਹੁੰਦਾ ਜੀ।
ਜੀ। ਔਰ ਦੇਖੋ, ਜਿਹੜਾ ਇਹ ਮੋਗੇ ਦਾ ਪਰਿਵਾਰ ਹੈ, ਗਰੀਬ ਪਰਿਵਾਰ ਹੈ ਨਾ, ਉਹ ਇੱਕ ਭੱਠੇ ਤੇ ਰਹਿ ਰਿਹਾ, ਭੱਠਿਆਂ ਵਾਲਿਆਂ ਨੇ ਕਮਰਾ ਦਿੱਤਾ ਰਹਿਣ ਲਈ। ਪੰਜ ਬੰਦੇ ਨੇ, ਇੱਕ ਭਰਾ, ਦੋ ਛੋਟੀਆਂ ਭੈਣਾਂ, ਇੱਕ ਉਹਦਾ ਯਾਨੀ ਕਿ ਜ਼ਖਮੀ ਹੋਇਆ ਪਿਓ, ਇੱਕ ਉਹਨਾਂ ਦੀ ਵਾਈਫ। ਤੇ ਜਿਹੜਾ ਪਿਓ ਹੈ ਉਹਦੀ ਹਾਲਤ ਇਹ ਹੈ ਕਿ ਪਿਛਲੇ ਦੋ ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੀ, ਉਹਨਾਂ ਦਾ ਪੱਟ ਟੁੱਟ ਗਿਆ। ਹੁਣ ਨੌਬਤ ਇੱਥੋਂ ਤੱਕ ਆ ਗਈ ਹੈ ਕਿ ਉਹਨਾਂ ਨੂੰ ਪੇਟ ਦੇ ਵਿੱਚ ਕੈਂਸਰ ਦੱਸਿਆ ਗਿਆ ਤੇ ਡਾਕਟਰਾਂ ਨੇ ਬਹੁਤ ਯਾਨੀ ਮਹਿੰਗਾ ਇਲਾਜ ਦੱਸਿਆ। ਤਾਂ ਜਿਹੜੇ ਬੱਚੇ ਨੇ ਦੇਖੋ, ਉਹਨਾਂ ਦੀ ਉਮਰ ਕੋਈ ਜ਼ਿਆਦਾ ਵੱਡੀ ਨਹੀਂ ਹੈ, ਬੱਚਿਆਂ ਨੂੰ ਦੋ ਸਾਲ ਤੋਂ ਆਪਣੀ ਪੜ੍ਹਾਈ ਛੱਡਣੀ ਪਈ ਹੈ ਆਪਣੇ ਪਿਓ ਪਿੱਛੇ, ਬਹੁਤ ਛੋਟੇ ਛੋਟੇ ਬੱਚੇ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਸਾਡਾ ਵੀ ਪਿਓ ਠੀਕ ਹੋ ਜਾਏ ਬਸ, ਸਾਨੂੰ ਕੁਝ ਨਹੀਂ ਚਾਹੀਦਾ। ਉਹ ਦੇਖੋ ਸ਼ਰਮਾ ਜੀ, ਰੋਜ਼ ਤਿੰਨੋਂ ਬੱਚੇ ਹਜ਼ਾਰ ਹਜ਼ਾਰ ਇੱਟ ਬਣਾ ਰਹੇ ਨੇ ਭੱਠੇ 'ਚ, ਕਿੰਨੀ ਵੱਡੀ ਗੱਲ ਹੈ, ਛੋਟੇ ਛੋਟੇ ਬੱਚੇ ਦੇਖੋ।
ਦੇਖੋ ਸੋਢੀ ਸਾਹਿਬ, ਇੱਥੇ ਮੈਂ ਦੋ ਸਿਸਟਮ ਤੇ ਗੱਲ ਕਰੂੰਗਾ ਜੀ।
ਜ਼ਰੂਰ
ਇੱਕ ਸਿਸਟਮ ਤਾਂ ਹੈਗਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਚ ਆ ਕੇ ਜੀ, ਲੋਕ ਕਹਿੰਦੇ ਆ ਵੀ ਸਿੱਖ ਧਰਮ ਨੂੰ ਖਤਰਾ ਹੈ ਜੀ,
ਜੀ, ਹਾਂ
ਹਿੰਦੂ ਧਰਮ ਨੂੰ ਖਤਰਾ ਹੈ ਜਾਂ ਕਿਸੇ ਵੀ ਧਰਮ ਨੂੰ ਖਤਰਾ ਹੈ ਜੀ, ਉਹ ਲੋਕ ਔਰ ਦੂਜੇ ਜਿਹੜੇ ਕਹਿੰਦੇ ਆ ਵੀ ਬਾਲ ਮਜ਼ਦੂਰੀ ਕਿਉਂ ਕਰਾਉਂਦੇ ਆ।
ਜੀ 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 ਜੀ
ਠੀਕ ਹੈ, ਕਈਆਂ ਦੇ ਜ਼ਿੰਮੇਦਾਰ ਤਾਂ ਮਾਂ-ਬਾਪ ਹੁੰਦੇ ਆ ਜੀ।
ਜੀ।
ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਕਦੇ ਜਿਹੜੇ ਜਿਹਨੂੰ ਬਾਲ ਮਜ਼ਦੂਰੀ ਦੇ ਵਿੱਚ ਤੁਸੀਂ ਬੱਚਿਆਂ ਦੇ ਨਾਮ ਲਿਖੇ ਹੋਏ ਜਾਂ ਜੇਲ੍ਹਾਂ 'ਚ ਬੈਠੇ ਆ, ਰੱਬ ਜਾਣਦਾ ਕਿਆ ਸਿਸਟਮ ਚੱਲਦਾ, ਸਾਨੂੰ ਨਹੀਂ ਜੀ ਪਤਾ।
ਜੀ।
ਲੇਕਿਨ ਤੁਸੀਂ ਫੜ ਕੇ ਲੈ ਜਾਂਦੇ ਬੱਚੇ ਨੂੰ, ਕਿੱਥੇ ਲੈ ਜਾਂਦੇ, ਕਿਆ ਕਰਦੇ ਆ, ਅੱਗੇ ਕੰਮ ਕਰਦਾ ਨਹੀਂ ਕਰਦਾ ਰੱਬ ਜਾਣਦਾ ਜੀ। ਲੇਕਿਨ ਕਿਆ ਉਹ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਆ ਗਿਆ ਵੀ ਵਾਕਈ ਇਹ ਬਾਲ ਮਜ਼ਦੂਰੀ ਕਿਉਂ ਕਰ ਰਿਹਾ ਜੀ, ਇਹਦੀ ਹੈਲਪ ਕੀਤੀ ਜਾਵੇ, ਇਹਨੂੰ ਪੜ੍ਹਾਇਆ ਜਾਵੇ, ਲਿਖਾਇਆ ਜਾਵੇ। ਚੱਕ ਕੇ ਤੁਸੀਂ ਉਹਦੇ ਤੇ ਧਾਰਾ ਲਾ ਕੇ ਕਿਤੇ ਨਾ ਕਿਤੇ ਪਰਚੇ ਕਰ ਦਿੰਦੇ ਆ ਜੀ ਜਾਂ ਪਰੇਸ਼ਾਨ ਕਰਨ ਲੱਗ ਜਾਂਦੇ ਆ ਜੀ। ਜਿੱਥੇ ਤੱਕ ਪਹੁੰਚਣ ਦੀ ਜਥੇਬੰਦੀਆਂ ਨੂੰ ਜਾਂ ਹਿੰਦੂ ਧਰਮ ਦੇ ਜਿਹੜੇ ਕਹਿੰਦੇ ਆ ਵੀ ਅਸੀਂ ਧਰਮ ਦੇ ਖਤਰੇ ਦੀ ਗੱਲ ਕਰਦੇ ਆ, ਖਤਰਾ ਇੱਥੇ ਹੈ ਜਿਹੜਾ ਬੰਦਾ ਦਵਾਈ ਤੇ ਬਿਨਾਂ ਮਰ ਰਿਹਾ, ਹੋਰ ਸਾਨੂੰ ਕਿਸੇ ਚੀਜ਼ ਦਾ ਨਹੀਂ ਖਤਰਾ। ਅਗਰ ਖਤਰਾ ਦੇਖਣਾ ਤਾਂ ਇਸ ਸਿਸਟਮ 'ਚ ਆ ਕੇ ਦੇਖੋ, ਚਾਹੇ ਉਹ ਕਿਸੇ ਧਰਮ ਨਾਲ ਜੁੜੀ ਹੋਈ ਸੰਸਥਾ ਹੋਵੇ, ਚਾਹੇ ਉਹ ਬਾਲ ਮਜ਼ਦੂਰੀ ਰੋਕਣੇ ਵਾਲਾ ਕੋਈ ਡਿਪਾਰਟਮੈਂਟ ਜਾਂ ਮਹਿਕਮਾ ਹੋਵੇ ਜੀ।
ਸ਼ਰਮਾ ਜੀ, ਮੈਂ ਇਸੇ ਕਰਕੇ ਨਾ ਸ਼ੁਰੂ ਵਿੱਚ ਇੱਕ ਬੇਨਤੀ ਕੀਤੀ ਸੀ, ਦੁਬਾਰਾ ਕਰ ਦੇਣਾ ਕਿ ਬਾਲ ਮਜ਼ਦੂਰੀ ਜਿਹੜੇ ਰੋਕਦੇ ਸੰਸਥਾਵਾਂ, ਅਸੀਂ ਸਿਰਫ ਇਹ ਬੱਚਿਆਂ ਦੀ ਖਬਰ ਤਾਂ ਨਸ਼ਰ ਕਰ ਰਹੇ ਹਾਂ ਕਿਉਂਕਿ ਇਹ ਬੱਚੇ ਮਜਬੂਰੀ ਕਰਕੇ ਯਾਨੀ ਕਿ ਬਾਲ ਮਜ਼ਦੂਰੀ ਕਰ ਰਹੇ ਆ ਆਪਣੇ ਪਿਓ ਦੀ ਜਾਨ ਬਚਾਉਣ ਲਈ। ਇਹ ਕਿਸੇ ਲਾਲਚ ਕਰਕੇ ਨਹੀਂ ਕਰ ਰਹੇ, ਇਹਨਾਂ ਦੇ ਮਾਪਿਓ ਨੇ ਨਹੀਂ ਇਹਨਾਂ ਨੂੰ ਕੰਮ ਕਰਾਇਆ। ਇਹ ਬੱਚਿਆਂ ਨੇ ਦੇਖਿਆ ਕਿ ਸਾਡਾ ਪਿਓ ਹੁਣ ਤੁਰਨ ਤੋਂ ਵੀ ਅਸਮਰਥ ਹੋ ਗਿਆ, ਘਰੇ ਦਾਣਾ ਨਹੀਂ ਰੋਟੀ ਖਾਣ ਨੂੰ, ਕੱਪੜੇ ਵਿਚਾਰਿਆਂ ਕੋਲ ਪਾਉਣ ਨੂੰ ਨਹੀਂ। ਉਹ ਬੱਚੇ ਇੰਨੇ ਸਿਆਣੇ ਹੋ ਗਏ, ਛੋਟੀ ਜਿਹੀ ਉਮਰ ਦੇਖੋ, ਇੱਕ ਕੁੜੀ ਨੇ ਸੱਤਵੀਂ 'ਚ ਪੜ੍ਹਾਈ ਛੱਡਤੀ, ਇੱਕ ਨੇ ਨੌਵੀਂ 'ਚ ਤੇ ਮੁੰਡਾ ਦਸਵੀਂ ਕਰ ਰਿਹਾ ਸੀ, ਪਰ ਉਹਨੂੰ ਦਸਵੀਂ ਛੱਡਣੀ ਪੈ ਗਈ। ਤੇ ਕਿੰਨੀ ਯਾਨੀ ਕਿ ਦੁਖਦਾਈ ਗੱਲ ਹੈ।
ਸੋਢੀ ਸਾਹਿਬ, ਬਿਲਕੁਲ ਦੁਖਦਾਈ ਗੱਲ ਹੈ, ਲੇਕਿਨ ਜਿਹੜੇ ਬੰਦੇ ਦਾ ਦੁੱਖ ਇਸੀ ਸੋਸ਼ਲ ਮੀਡੀਆ ਤੇ ਆ ਜਾਂਦਾ ਜੀ। ਮੈਂ ਇੱਕ ਹੋਰ ਬੇਨਤੀ ਕਰੂੰਗਾ ਜੀ aone punjabi tv channel ਦੇ ਮਾਧਿਅਮ ਰਾਹੀਂ ਜੀ, ਵੀ ਜਿਹੜੇ ਲੋਕ ਪੋਸਟਾਂ ਪਾਉਂਦੇ ਆ, ਵੀਡੀਓਜ਼ ਪਾਉਂਦੇ ਆ, ਉਹਨਾਂ ਦੇ ਨਾਲ ਲਿੰਕਡ ਲੋਕ ਹੁੰਦੇ ਆ, ਉਹਨਾਂ ਦੀ ਹੈਲਪ ਕਰਨ ਵਾਲੇ ਲੋਕ ਹੁੰਦੇ ਆ ਜੀ।
ਜ਼ਰੂਰ। ਜੀ।
ਉਹ ਕਈ ਵਾਰ ਤਾਂ ਵੀਡੀਓ ਦੇ ਹੈਡਿੰਗ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲਿਖ ਦੇਣਗੇ ਜਾਂ ਕਮੈਂਟਾਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲਿਖਣਗੇ ਵੀ ਕਮੈਂਟ ਪੜ੍ਹਨੇ ਵਾਲਾ ਜਿਹਨੂੰ ਕਹਿ ਦਿੰਦੇ ਵੀ ਘਟੀਆ ਇਨਸਾਨ ਆ, ਉਹ ਦੋ ਰੁਪਏ ਦਾਨ ਨਹੀਂ ਕਰ ਸਕਦਾ, ਸੌ ਰੁਪਏ ਦਾਨ ਨਹੀਂ ਕਰ ਸਕਦਾ, ਮਰ ਗਿਆ, ਖਾ ਲਿਆ, ਮਤਲਬ ਐਦਾਂ ਦੇ ਕਮੈਂਟ ਕਰਨੇ ਨਾਲੋਂ ਹੁਣ ਮੰਨ ਲਓ ਮੇਰੇ ਕੋਲ ਇਹ ਕਿਸੇ ਦੀ ਵੀਡੀਓ ਆਉਂਦੀ ਹੈ ਜੀ, ਮੈਂ ਆਪਣੀ ਉਦਾਹਰਨ ਦੇ ਦਿੰਦਾ, ਮੈਂ ਖੁਦ ਇਲਾਜ ਵਾਸਤੇ ਸਰਕਾਰਾਂ ਕੋਲ ਗੁਹਾਰ ਲਾ ਰਿਹਾ, ਲੋਕਾਂ ਕੋਲ ਗੁਹਾਰ ਲਾ ਰਿਹਾ ਜੀ, ਮੈਂ ਉਸ ਚੀਜ਼ ਦਾ ਹੱਲ ਕਿਵੇਂ ਕਰ ਸਕਦਾ ਜੀ, ਜਾਂ ਮੇਰੇ ਵਰਗੇ ਹੋਰ ਭੈਣ ਭਰਾ ਇਸ ਚੀਜ਼ ਦਾ ਹੱਲ ਕਿਵੇਂ ਕਰ ਸਕਦੇ?
ਜੀ।
ਹਾਂ ਠੀਕ ਹੈ, ਜਿਹਨੇ ਹੈਲਪ ਕਰਨੀ ਹੁੰਦੀ ਹੈ, ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਜਿਹਨੇ ਹੈਲਪ ਕਰਨੀ ਹੁੰਦੀ ਹੈ ਬੰਦੇ ਨੂੰ ਲੱਭ ਕੇ ਹੈਲਪ ਕਰ ਦਿੰਦਾ ਬੰਦਾ। ਸੋਸ਼ਲ ਮੀਡੀਆ ਤੇ ਹੈਲਪ ਹੁੰਦੀ ਬਹੁਤ ਆ, ਮਦਦ ਹੁੰਦੀ ਬਹੁਤ ਆ, ਜੋ ਹੋਣੀ ਚਾਹੀਦੀ ਹੈ, ਜਿਹਨੂੰ ਜਿਹਦਾ ਫਰਜ਼ ਹੈ ਉਹ ਨਿਭਾਉਣਾ ਚਾਹੀਦਾ। ਲੇਕਿਨ ਫਰਾਡ ਦੇ ਵਿੱਚ ਆ ਕੇ ਜਾਂ ਜਿਹੜੇ ਲੋਕ ਫਰਾਡ ਕਰਦੇ ਆ ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ ਜਾਂ ਉਹਨਾਂ ਨੂੰ ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਜੀ।
ਇਹ ਸਹੀ ਗੱਲ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਆਪਣੇ ਉਰੇ ਸੁਸਾਇਟੀ ਹੈ ਮਨੁੱਖਤਾ ਦੀ ਸੇਵਾ, ਪੂਰੇ ਪੰਜਾਬ ਦੇ ਵਿੱਚ ਉਹ ਮਨੁੱਖਤਾ ਦੀ ਸੇਵਾ ਕਰਦੇ ਨੇ ਸਰਦਾਰ ਜੀ, ਤੁਸੀਂ ਦੇਖੇ ਹੋਣੇ ਸੋਸ਼ਲ ਮੀਡੀਆ ਤੇ। ਉਹ ਜਿੱਥੇ ਵੀ ਦੇਖਦੇ ਆ ਕੋਈ ਬੰਦਾ ਬਿਮਾਰ ਹੋਵੇ, ਬਜ਼ੁਰਗ ਹੋਵੇ, ਬੱਚਾ ਹੋਵੇ, ਉਹ ਆਪਣੇ ਨਾਲ ਲੈ ਜਾਂਦੇ ਆ। ਉਹਨਾਂ ਦਾ ਹੈੱਡ ਆਫਿਸ ਯਾਨੀ ਲੁਧਿਆਣੇ ਵਿੱਚ ਹੈ, ਉਹਨਾਂ ਨੇ ਇੱਕ ਬਹੁਤ ਵੱਡਾ ਆਸ਼ਰਮ ਬਣਾਇਆ ਪਿਆ। ਹਾਂ, ਅਸੀਂ ਕੋਸ਼ਿਸ਼ ਕਰਾਂਗੇ, ਇਸ ਤੋਂ ਬਾਅਦ ਮੈਂ ਗੱਲ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗਾ ਵੀ ਤੁਸੀਂ ਇਹਦੇ ਪਰਿਵਾਰ ਦਾ ਵੀ ਸਾਥ ਦਿਓ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਗੁਰਪ੍ਰੀਤ ਵੀਰ ਜਿਹੜਾ ਬਹੁਤ ਵਧੀਆ ਜਿਹਨੂੰ ਕਹਿੰਦਾ ਕੰਮ ਕਰ ਰਿਹਾ ਆਪਣੇ ਇਲਾਕੇ, ਸਾਡੇ ਇਲਾਕੇ ਦੇ ਵਿੱਚ ਰੋਪੜ ਤੋਂ ਵੀ ਉਹਨਾਂ ਨੇ ਇੱਕ ਕੇਸ ਸੋਲਵ ਕੀਤਾ ਸੀਗਾ ਜੀ।
ਜੀ। ਜੀ।
ਵਕੀਲ ਬੰਦਾ ਹੋ ਕੇ ਇੰਨੀ ਪੜ੍ਹਾਈ ਲਿਖਾਈ ਕਰਕੇ ਅੰਕੁਰ ਵਰਮਾ ਆਪਣੀ ਮਾਂ ਤੇ ਤਸ਼ੱਦਦ ਕਰ ਰਿਹਾ ਸੀ, ਉਹਦੀ ਘਰ ਵਾਲੀ ਬੱਚਿਆਂ ਨੂੰ ਨਾਲ ਲਾ ਕੇ ਆਪਣੀ ਮਾਂ ਤੇ ਕਿਤੇ ਨਾ ਕਿਤੇ ਤਸ਼ੱਦਦ ਕਰ ਰਿਹਾ ਸੀ, ਸਿਰਫ ਪੈਸਿਆਂ ਦੇ ਚੱਕਰ 'ਤੇ ਵੀ ਭੈਣ ਨੂੰ ਹਿੱਸਾ ਜਾਂਦਾ ਸੀਗਾ।
ਜੀ ਜੀ। ਜੀ।
ਉਹ ਸਾਡੇ ਵੀਰ ਨੇ ਆ ਕੇ ਮਨੁੱਖ ਦਾ ਦੇ ਵਿੱਚ ਲਿਆਂਦਾ ਉਹ ਕੇਸ ਨੂੰ, ਇਹਨਾਂ ਨੇ ਫਿਰ ਸੋਲਵ ਕੀਤਾ, ਬਹੁਤ ਵਧੀਆ ਤਰੀਕੇ ਨਾਲ ਕੀਤਾ, ਬਹੁਤ ਲੋਕਾਂ ਦੀ ਮਦਦ ਕਰਦੇ ਆ। ਇਹਨੂੰ ਕਹਿੰਦੇ ਜੇ ਦਾਨ ਕਰਨਾ ਤਾਂ ਇੱਥੇ ਕਰੇ ਜਾਂ ਇਸ ਤਰੀਕੇ ਦੇ ਨਾਲ ਕਰੇ, ਉਹਨੂੰ ਦਾਨ ਕਹਿੰਦੇ ਆ ਜੀ।
ਅ, ਬੜੀ ਵਧੀਆ ਗੱਲ ਤੁਸੀਂ ਦੱਸੀ, ਉਦਾਹਰਨ ਦਿੱਤੀ। ਉਹ ਖਬਰ ਸ਼ਰਮਾ ਜੀ ਆਪਾਂ ਲਾਈਵ ਵੀ ਕੀਤਾ ਸੀ ਉਸ ਤੇ, ਮੈਨੂੰ ਯਾਦ ਹੈ ਕੁਝ ਸਮਾਂ ਪਹਿਲਾਂ। ਤੇ ਅ, ਦੇਖੋ ਅ- ਅੱਜ ਉਹ ਉਹ ਬੰਦੇ ਸੇਵਾ ਕਰ ਰਹੇ ਨੇ ਜਿਹੜੇ ਪੜ੍ਹੇ ਲਿਖੇ ਨੇ।
ਹਾਂ ਬਿਲਕੁਲ।
ਅ, ਸਾਨੂੰ ਅ, ਇਹ ਨਹੀਂ ਪਤਾ ਉਹਨਾਂ ਦੀ ਗੁੰਜਾਇਸ਼ ਹੈ ਕਿ ਨਹੀਂ ਹੈ, ਪਰ ਦੇਖੋ ਦੋ ਸਾਲ ਹੋ ਗਏ ਵੀਡੀਓ ਇੰਨੀ ਚੱਲ ਚੁੱਕੀ ਹੈ ਕਿ ਹਜੇ ਤੱਕ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਫਸਰ ਨੇ ਵੀਡੀਓ ਦੇਖੀ ਨਹੀਂ। ਦੇਖੀ ਤਾਂ ਹੋਏਗੀ, ਪਰ ਅੱਗੇ ਕਿਉਂ ਨਹੀਂ ਆਏ? ਭਗਵੰਤ ਮਾਨ ਸਾਹਿਬ ਦੀ ਅਸੀਂ ਗੱਲ ਕਰ ਰਹੇ, ਸਾਡੇ ਸੀਐਮ ਨੇ, ਹੋਰ ਵੀ ਮੰਤਰੀ ਨੇ ਬਹੁਤ ਵੱਡੇ ਵੱਡੇ, ਕਿਸੇ ਨੂੰ ਇਹ ਵੀਡੀਓ ਦੇਖ ਕੇ ਕੋਈ ਅੱਗੇ ਕਿਉਂ ਨਹੀਂ ਆਇਆ? ਜਦ ਕਿ ਉਹਦਾ ਨੰਬਰ ਦਿੱਤਾ ਗਿਆ ਬੱਚਿਆਂ ਦਾ, ਉਹਨਾਂ ਦਾ ਅਕਾਊਂਟ ਨੰਬਰ ਦਿੱਤਾ ਗਿਆ, ਤੇ ਕੋਈ ਬੰਦਾ ਹਜੇ ਤੱਕ ਉਹਨਾਂ ਦੀ ਮਦਦ ਕਰਨ ਲਈ ਅੱਗੇ ਨਹੀਂ ਆਇਆ। ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਉਸ ਵੀਡੀਓ ਵਿੱਚ।
ਦੇਖੋ ਸੋਢੀ ਸਾਹਿਬ, ਉਹੀ ਤਾਂ ਮੈਂ ਕਹਿ ਰਿਹਾ ਜੀ, ਸਰਕਾਰਾਂ ਦਾ ਤਾਂ ਮਾਨ ਸਾਹਿਬ ਦਾ ਤਾਂ ਗਲਾ ਨਹੀਂ ਸੁੱਕਦਾ ਜੀ ਬੋਲਦੇ ਬੋਲਦੇ ਵੀ ਅਸੀਂ ਦਵਾਈਆਂ ਫ੍ਰੀ ਦੇ ਰਹੇ ਹਾਂ।
ਜੀ।
ਇੱਕ ਰੁਪਈਏ ਦੀ ਬੋਲਣ ਦੇ ਅੰਦਾਜ਼ ਵੀ ਦੇਖ ਲਓ, ਇੱਕ ਰੁਪਈਏ ਦੀ ਗੋਲੀ ਨਹੀਂ ਲੈਣੀ ਪਊਗੀ ਜੀ।
ਜੀ
ਦੇਖੋ ਇਹੋ ਜਿਹੇ ਅੰਦਾਜ਼ 'ਚ ਬੋਲਦੇ ਆ, ਬੰਦਾ ਕਹਿੰਦਾ ਇੱਕ ਰੁਪਈਏ ਦੀ ਗੋਲੀ ਨਹੀਂ, ਜਿੱਥੇ ਜਿਹੜੇ ਸੂਬੇ 'ਚ ਲੈ ਰਿਹਾ ਕੋਈ ਬੰਦਾ ਉੱਥੇ ਤਾਂ ਲੋਕ ਕਿਤੇ ਨਾ ਕਿਤੇ ਦਵਾਈਆਂ ਤੇ ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਹੋਣੀ ਉਹਨਾਂ ਨੂੰ ਦਵਾਈਆਂ ਲੈਣ 'ਚ ਜਾਂ ਇਲਾਜ ਕਰਾਉਣ 'ਚ। ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਤੁਸੀਂ ਦੇਖ ਲਓ, ਸੋਸ਼ਲ ਮੀਡੀਆ ਤੇ ਆ ਕੇ ਦੇਖ ਲਓ, ਸੋਸ਼ਲ ਮੀਡੀਆ ਦੀ ਗੱਲ ਚੱਲਦੀ ਹੈ ਜੀ, ਸੋਸ਼ਲ ਮੀਡੀਆ ਤੇ ਆ ਕੇ ਦੇਖ ਲਓ ਪੰਜਾਬ ਦੇ ਕਿੰਨੇ ਕੇਸ ਹੈ ਜੀ।
ਜੀ।
ਉਹ ਉੱਥੇ ਫਿਰ ਸਿਹਤ ਮੰਤਰੀ ਕਿਆ ਕਰਦਾ ਜੀ, ਉੱਥੇ ਫਿਰ ਸਰਕਾਰਾਂ ਕਿਆ ਕਰਦੀਆਂ ਜੀ। ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਕੋਈ ਦਵਾ ਫ੍ਰੀ ਹੋਵੇ ਜਾਂ ਕੁਝ ਹੋਵੇ, ਲੇਕਿਨ ਸਰਕਾਰਾਂ ਨੂੰ ਸਿਸਟਮ ਇਦਾਂ ਦਾ ਚਾਹੀਦਾ ਵੀ ਜਿਹੜੀ ਦਵਾਈ ਬੂਟੀ ਹੈ, ਇਲਾਜ ਹੈ, ਹਾਂ ਵੈਰੀਫਿਕੇਸ਼ਨ ਕਰਕੇ ਜੀ, ਜਿਹੜਾ ਜ਼ਰੂਰਤਮੰਦ ਆ ਵਾਕਈ ਉੱਥੇ ਤੱਕ ਹੈਗਾ, ਉਹਦਾ ਇਲਾਜ ਕਰਵਾ ਕੇ ਉਹਦੀ ਜੋ ਪੈਸੇ ਦਾ ਲੈਣ ਦੇਣ ਦਾ ਫਿਰ ਉਸ ਹਿਸਾਬ ਨਾਲ ਕੀਤਾ ਜਾਵੇ, ਤਾਂ ਜੋ ਕਿਤੇ ਨਾ ਕਿਤੇ ਜਿਹੜੀ ਸੋਸ਼ਲ ਮੀਡੀਆ ਤੇ ਵੀ ਹਾਈ ਦਵਾਈ ਪੈਂਦੀ ਹੈ ਜੀ, ਅਗਰ ਤੀਹ ਪਰਸੈਂਟ ਲੋਕਾਂ ਦਾ ਫਾਇਦਾ ਹੁੰਦਾ, ਇਸ ਤਾਂ ਕਹਿੰਦੇ ਆ ਜੀ ਪੰਜਾਹ ਜਾਂ ਸੌ ਪਰਸੈਂਟ ਲੋਕਾਂ ਦਾ ਫਾਇਦਾ ਹੋਵੇ ਅਗਰ ਸਰਕਾਰ ਕਿਤੇ ਨਾ ਕਿਤੇ ਹੰਬਲਾ ਮਾਰਦੀ ਹੈ ਜਾਂ ਸਰਕਾਰੀ ਇਸ ਵਾਸਤੇ ਕੋਈ
ਅਹ ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਿਓ, ਅਰਜਿੰਦਰ ਜੀ ਆ ਗਏ ਨੇ ਡਾਕਟਰ ਸਾਹਿਬ ਮਾਨਸਾ ਤੋਂ, ਇੱਕ ਮਿੰਟ ਹੋਲਡ ਕਰਿਓ, ਸੁਣਿਓ ਤੁਸੀਂ ਵੀ।
ਜੀ।
ਹਾਂ, ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਰਜਿੰਦਰ ਜੀ, ਮੁੱਦਾ ਪਤਾ ਤੁਹਾਨੂੰ, ਦੇਖ ਰਹੇ ਹੋ?
ਹਾਂ, ਮੈਂ ਦੇਖ ਲਿਆ ਜੀ।
ਬੜਾ ਇੱਕ ਦੇਖੋ ਗਰੀਬ ਪਰਿਵਾਰ ਹੈ ਮਾਨਸਾ ਤੋਂ, ਛੋਟੇ ਛੋਟੇ ਬੱਚੇ ਹੈ, ਬਹੁਤ ਛੋਟੀ ਉਮਰ ਹੈ ਤੇ ਉਹਨਾਂ ਦਾ ਪਿਓ ਯਾਨੀ ਕਿ ਕਾਫੀ ਯਾਨੀ ਕਿ ਇਸ ਸਮੇਂ ਬਿਮਾਰ ਹੋ ਚੁੱਕਿਆ ਹੈ, ਪੇਟ 'ਚ ਕੈਂਸਰ ਹੋ ਚੁੱਕਿਆ ਹੈ, ਪਰ ਉਹ ਬੱਚੇ ਨਾ ਰੋਜ਼ ਹਜ਼ਾਰ ਹਜ਼ਾਰ ਇੱਟ ਬਣਾ ਰਹੇ ਨੇ, ਸਿਰਫ ਕਿਸ ਲਈ?
ਜਿਹੜਾ ਇਹ
ਆਪਣੇ ਵੀ ਸਾਡਾ ਪਿਓ ਠੀਕ ਹੋ ਜਾਏ। ਬੱਚਿਆਂ ਦੀ ਪੜ੍ਹਾਈ ਵੀ ਛੁੱਟ ਚੁੱਕੀ, ਪਰ ਹਜੇ ਤੱਕ ਦੋ ਸਾਲ ਹੋ ਗਏ ਵੀਡੀਓ ਚੱਲਦੇ ਨੂੰ, ਕੋਈ ਸਰਕਾਰ ਨਹੀਂ ਅੱਗੇ ਆਈ, ਕੋਈ ਜਥੇਬੰਦੀ ਨੇ, ਕਿਸੇ ਨੇ ਉਹਨਾਂ ਦੀ ਮਦਦ ਬਾਂਹ ਨਹੀਂ ਫੜੀ। ਦੇਖੋ
ਦੇਖੋ ਜੀ, ਇਹ ਤਾਂ ਗੱਲ ਠੀਕ ਹੈ ਵੀ ਬਾਂਹ ਨਹੀਂ ਫੜੀ, ਪਰ ਜਿਹੜੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਇਹ ਜਿਹੜਾ ਕੈਂਸਰ ਦਾ ਮਰੀਜ਼ ਹੈ ਇਹਦੀ ਇਹ ਮਾਲੀ ਮਦਦ ਵੀ ਕਰਦੇ ਆ ਤੇ ਇਹਦਾ ਇਲਾਜ ਇਹ ਫ੍ਰੀ ਵੀ ਕਰਦੇ ਆ।
ਜੀ। ਜੀ। ਜੀ।
ਅਹ ਮਤਲਬ ਸਾਡੇ ਵੀ ਇੱਕ ਰਿਸ਼ਤੇਦਾਰੀ ਦੇ ਵਿੱਚੋਂ ਸੀਗਾ ਬੰਦਾ, ਕੈਂਸਰ ਦਾ ਪੇਸ਼ੈਂਟ ਸੀਗਾ, ਅਹ ਤੇ ਉਹਦਾ ਪੀਜੀਆਈ ਦੇ ਵਿੱਚੋਂ ਇਲਾਜ, ਕਾਫੀ ਇਲਾਜ ਮਤਲਬ ਉਹਦਾ ਫ੍ਰੀ ਹੋਇਆ।
ਜੀ।
ਤੇ ਅਹ ਜਿਹੜੀ ਉਹ ਮਾਲੀ ਮਦਦ ਕਰਦੇ ਨੇ ਨਾ, ਉਹ ਜਿਹੜੀਆਂ ਮਹਿੰਗੀਆਂ ਮੈਡੀਸਨਸ ਹੁੰਦੀਆਂ ਨੇ ਉਹ ਖਰੀਦਣ ਵਾਲੇ ਨੂੰ ਉਹਦਾ ਬਿੱਲ ਦੇ ਦਿੰਦੇ ਨੇ, ਅਹ ਮਤਲਬ ਤਾਂ ਕਿ ਵੀ ਜਿਹੜਾ ਕੈਂਸਰ ਦਾ ਮਰੀਜ਼ ਹੈ ਉਹ ਠੀਕ ਹੋ ਜੇ।
ਹਾਂਜੀ। ਜੀ। ਜੀ।
ਦੂਸਰੀ ਗੱਲ ਸਰ ਇਹ ਹੈ, ਇਹ ਮੋਗੇ ਜ਼ਿਲ੍ਹੇ ਦੀ ਗੱਲ ਹੈ ਜੀ,
ਹਾਂਜੀ, ਇਹ ਮੋਗੇ ਜ਼ਿਲ੍ਹੇ ਦੀ ਖਬਰ ਹੈ ਜੀ।
ਕਿਉਂਕਿ ਮੋਗੇ ਜ਼ਿਲ੍ਹੇ ਮੋਗਾ ਜ਼ਿਲ੍ਹਾ ਤਾਂ ਸਾਰੀ ਦੁਨੀਆ ਤੇ ਮਸ਼ਹੂਰ ਹੈ ਜੀ ਕੈਂਸਰ ਦਾ ਇਲਾਜ ਕਰਨ ਵਾਸਤੇ, ਕਿਉਂਕਿ ਜਿਹੜਾ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਹੈ ਉਹ ਮੋਗੇ ਦਾ ਜੀ, ਉਹਨੇ ਉਹਨੇ ਦੁਨੀਆ ਪੱਧਰ ਦੇ ਉੱਤੇ ਮੋਗੇ ਦਾ ਨਾਂ ਰੋਸ਼ਨ ਕੀਤਾ ਹੋਇਆ।
ਜੀ ਜੀ। ਜੀ। ਜੀ।
ਉਹਦਾ ਪਿੰਡ ਵੀ ਮੇਰੇ ਹੁਣ ਮੈਂ ਦੱਸ ਦੂੰਗਾ। ਤੇ ਉਹ ਉਸ ਬੰਦੇ ਨੇ ਮਤਲਬ ਇੰਨਾ ਉਹ ਕੈਂਸਰ ਦੇ ਰਿਸਰਚ ਦੇ ਉੱਤੇ ਚੱਲਿਆ ਹੋਇਆ ਹੈ, ਅਠਾਰਾਂ ਤਾਂ ਬੱਸਾਂ ਨੇ ਉਹਦੇ ਕੋਲੇ।
ਜੀ।
ਮਤਲਬ ਉਹਨੇ ਚਾਰ ਸਾਲ ਦੇ ਵਿੱਚ ਜਿੰਨੀਆਂ ਮਤਲਬ ਕੀਮੋਥੈਰੇਪੀਆਂ ਜੀਆਂ ਕਰਤੀਆਂ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਪੰਜਾਬ ਦੇ ਵਿੱਚ ਪਚੱਤਰ ਸਾਲਾਂ 'ਚ ਨਹੀਂ ਕੀਤੀਆਂ ਹੁੰਦੀਆਂ।
ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਮੋਗਾ ਜ਼ਿਲ੍ਹਾ ਤਾਂ ਮੋਗੇ ਦਾ ਕੁਲਵੰਤ ਸਿੰਘ ਉਹਨਾਂ ਤਾਂ ਹੀ ਹੈ, ਜਾਂ ਇਹਦੇ ਨੈੱਟ ਤੇ ਭਰ ਕੇ ਦੇਖੋ, ਮੇਰੇ ਵਾਂਗੂ ਰੋਡਾ ਜਿਹਾ ਬੰਦਾ ਹੈ, ਵੈਸੇ ਹੈ ਗੁਰਸਿੱਖ, ਗੁਰਬਾਣੀ ਨੂੰ ਬੜਾ ਮੰਨਦਾ ਹੈ ਤੇ ਹੋਰ ਕਿਸੇ ਨੂੰ ਉਹ ਮੰਨਦਾ ਨਹੀਂ, ਪਰ ਗੁਰਬਾਣੀ ਦੇ ਮੁਤਾਬਕ ਚੱਲਦਾ ਹੈ।
ਜੀ।
ਗੁਰੂ ਸਾਹਿਬ ਦੇ ਜੋ ਆਦੇਸ਼ ਨੇ, ਗੁਰੂ ਸਾਹਿਬ ਦੇ ਜੋ ਉਪਦੇਸ਼ ਨੇ, ਉਹਨਾਂ ਦੇ ਮੁਤਾਬਕ ਉਹ ਜ਼ਿੰਦਗੀ ਨੂੰ ਢਾਲਣ ਦੀ ਕੋਸ਼ਿਸ਼ ਕਰਦਾ। ਉਹਦੀ ਮਦਰ ਦੀ ਡੈਥ ਹੋ ਗਈ ਸੀ ਕੈਂਸਰ ਨਾਲ। ਉਸ ਦਿਨ ਤੋਂ ਲੈ ਕੇ ਉਹਨੇ ਇੱਕ ਸੁੱਖ ਸੁੱਖੀ ਸੀ ਵੀ ਬਠਿੰਡੇ ਤੋਂ ਜਿਹੜੀ ਬੱਸ ਜਾਂ ਟ੍ਰੇਨ ਜਾਂਦੀ ਹੈ ਨਾ, ਉਹਦਾ ਨਾਂ ਕੈਂਸਰ ਟ੍ਰੇਨ ਹੀ ਪੈ ਰਿਹਾ ਸੀ।
ਜੀ।
ਉਹਦੀ ਪ੍ਰਮਾਤਮਾ ਗੁਰਦੁਆਰਾ ਸਾਹਿਬ ਜਾ ਕੇ ਉਹਨੇ ਅਰਦਾਸ ਕੀਤੀ ਵੀ ਮੈਨੂੰ ਇੰਨੀ ਪ੍ਰਮਾਤਮਾ ਇੰਨੀ ਜ਼ਿੰਦਗੀ ਦੇ ਦੇ, ਮੈਂ ਇਹ ਟ੍ਰੇਨ ਬੰਦ ਕਰ ਦਿਆਂ।
ਜੀ।
ਅੱਜ ਕਹਿੰਦੇ ਮਤਲਬ ਉਸ ਨੇ ਬੰਦੇ ਨੇ ਇੰਨਾ ਜ਼ਿਆਦਾ ਕੈਂਸਰ ਦੇ ਉੱਤੇ, ਠੀਕ ਹੈ ਕੈਂਸਰ ਫੈਲੇ ਹੀ ਬਹੁਤ ਜ਼ਿਆਦਾ ਪਿਆ, ਕੈਂਸਰ ਦੇ ਉੱਤੇ ਕਾਬੂ ਜਿਹੜੀਆਂ ਸਟੇਜਾਂ ਨੇ ਉਹਨਾਂ 'ਚ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ ਬਹੁਤ ਕਾਮਯਾਬ ਬੰਦਾ ਹੋਏਗਾ।
ਜੀ।
ਪਰ ਗੱਲ ਕਰ ਲੋਕ ਆਪਾਂ ਸਾਥ ਨਹੀਂ ਉਹਦਾ ਦਿੰਦੇ।
ਜੀ।
ਜਿਹੜੇ ਹੁਣ ਟੈਸਟ ਨੇ ਜਿਹੜੇ ਪਹਿਲੀਆਂ ਸਟੇਜਾਂ 'ਚ,
ਜਿੰਦਰ ਜੀ, ਜਿੰਦਰ ਜੀ ਮੈਨੂੰ ਮਾਫੀ ਚਾਹਨਾ, ਸੁਣੋ, ਸ਼ਰਮਾ ਹੀ ਸੁਣ ਰਹੇ ਨੇ। ਮੈਂ ਪਹਿਲਾਂ ਵੀ ਲਾਈਵ ਪ੍ਰੋਗਰਾਮ 'ਚ ਕਹਿ ਚੁੱਕਿਆ ਕਿ ਉਹ ਡਾਕਟਰ ਦਾ ਨੰਬਰ ਮੈਨੂੰ ਭੇਜਿਓ, ਕਿਉਂਕਿ ਮੇਰੇ ਕੋਲ ਇਹ ਬੱਚਿਆਂ ਦਾ ਫੋਨ ਨੰਬਰ ਤੇ ਅਕਾਊਂਟ ਨੰਬਰ ਆ ਚੁੱਕਿਆ ਹੈ। ਮੈਂ ਆਪਣੇ ਚੈਨਲ ਦਾ ਉੱਥੇ ਪੱਤਰਕਾਰ ਸਾਹਿਬ ਨੂੰ ਭੇਜਾਂਗਾ ਜੋ ਹੋ ਸਕਦਾ। ਦੇਖੋ, ਕਿਉਂਕਿ ਬੱਚਿਆਂ ਦੀ ਨਾ,
ਹਾਂ ਮੈਂ ਮੈਂ ਤੁਹਾਨੂੰ ਵੀਡੀਓ ਹੀ ਭੇਜ ਦੂੰਗਾ ਉਹਦੀ ਨੰਬਰ ਤੋਂ, ਤੁਹਾਨੂੰ ਤੁਸੀਂ ਉਸ ਚੀਜ਼ ਤੋਂ ਪਤਾ ਕਰ ਲਿਓ।
ਹਾਂ,
ਤੇ ਪੀਜੀਆਈ ਦੇ ਵਿੱਚ ਮਾਲੀ ਮਦਦ ਵੀ ਹੁੰਦੀ ਹੈ ਤੇ ਇਲਾਜ ਵੀ ਇਹਦਾ ਫ੍ਰੀ ਹੁੰਦਾ।
ਕਿਉਂ ਕਿਉਂਕਿ ਨਾ ਦੇਖੋ, ਹਾਂ, ਪਤਾ ਕੀ ਹੈ ਜੀ, ਉਹ ਬੱਚੇ ਅੱਜ ਛੋਟੀ ਛੋਟੀ ਉਮਰ ਦੇ ਬੱਚੇ ਆ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ। ਦੋ ਕੁੜੀਆਂ ਧੀਆਂ ਭੈਣਾਂ ਤੇ ਇੱਕ ਮੁੰਡਾ ਹੈ। ਇੱਕ ਦੀ ਸੱਤਵੀਂ ਪੜ੍ਹਾਈ ਛੁੱਟ ਗਈ, ਇੱਕ ਨੌਵੀਂ 'ਚ, ਇੱਕ ਮੁੰਡਾ ਦਸਵੀਂ ਸੀਗਾ। ਉਹ ਬੱਚੇ ਨੇ ਬੜਾ ਰੋਂਦੇ ਹੋਏ ਭਾਵੁਕ ਹੋਏ ਕਿਹਾ ਵੀ ਜੀ ਅਸੀਂ ਹਜ਼ਾਰ ਹਜ਼ਾਰ ਇੱਟ ਬਣਾ ਰਹੇ ਹਾਂ। ਤਾਂ ਉਹ ਪੱਤਰਕਾਰ ਨੇ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ, ਪੈਸੇ ਚਾਹੀਦੇ ਆ? ਉਹ ਕਹਿੰਦੇ ਨਹੀਂ ਜੀ, ਵੀ ਸਾਡਾ ਪਿਓ ਠੀਕ ਹੋ ਜੇ, ਸਾਡੇ ਪਿਓ ਨੂੰ ਜਵਾਬ ਦੇਤਾ ਵੀ ਪੇਟ 'ਚ ਕੈਂਸਰ ਵੱਧ ਗਿਆ।
ਨਹੀਂ ਫਿਰ ਉਹ ਲੈ ਗਏ ਕਿੱਥੇ ਨੇ ਜੀ, ਕਿੱਥੇ ਕਿੱਥੇ ਗਏ ਮਤਲਬ?
ਜੀ, ਉੱਥੇ ਹੀ ਉੱਥੇ ਚੈੱਕਅਪ ਕਰਾਇਆ ਗਿਆ ਸੀ ਉਹਨਾਂ ਦਾ। ਪਹਿਲਾਂ ਉਹਨਾਂ ਦਾ ਪੱਟ ਟੁੱਟਿਆ ਸੀ ਐਕਸੀਡੈਂਟ 'ਚ।
ਦੇਖੋ, ਐਕਸੀਡੈਂਟ ਜਿਹੜਾ ਇਹ ਟੁੱਟੇ ਵਾਲੇ ਆ, ਹੱਡ ਜੋੜਨ ਵਾਲੇ ਮਸਲੇ ਨੇ ਹਨਾ, ਪਲਾਸਟਰ ਨੇ ਜਾਂ ਰਾਡ ਪਾਉਣੇ, ਇਹ ਤਾਂ ਹਰ ਇੱਕ ਥਾਂ ਤੇ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂ
ਗੱਲ ਕਰ ਜਿਹੜਾ ਵੀ ਕੈਂਸਰ ਦਾ ਸਪੈਸ਼ਲ ਟ੍ਰੀਟਮੈਂਟ ਹੈ, ਉਹ ਆਪਣਾ ਪੰਜਾਬ ਦੇ ਵਿੱਚ ਪੀਜੀਆਈ ਦੇ ਵਿੱਚ ਹੈ।
ਹਾਂਜੀ, ਉਹੀ ਉਹੀ ਮੈਂ ਤਾਂ ਹੀ ਕਹਿ ਰਿਹਾ। ਦੇਖੋ, ਅਸੀਂ ਕੋਈ ਇੰਨੇ ਵੱਡੇ ਉਹ ਤਾਂ ਹੈ ਨਹੀਂ ਦਾਨੀ ਸੱਜਣ, ਪਰ ਜੋ ਹੋ ਸਕਿਆ ਮੈਂ ਫੋਨ ਕਰਾਂਗਾ ਸਪੈਸ਼ਲ, ਕਿਉਂਕਿ ਮੈਂ ਬਹੁਤ ਵੀਡੀਓ ਦੇਖ ਕੇ ਭਾਵੁਕ ਹੋਇਆ ਬੱਚਿਆਂ ਦੀ। ਤੇ ਦੇਖੋ, ਤੁਸੀਂ ਸਿੱਖਿਆ ਦੀ ਗੱਲ ਕਰਦੇ ਹੋ, ਬੱਚਿਆਂ ਦੀ ਸਿੱਖਿਆ ਖੋਈ ਗਈ ਮਜਬੂਰੀ 'ਚ।
ਹਾਂਜੀ, ਮਜਬੂਰ। ਦੇਖੋ, ਕੋਈ ਵੀ ਬੱਚਾ ਕੰਮ ਕਰਦਾ ਜੀ, ਬੱਚੇ ਨੂੰ ਕੰਮ ਕਰਨ ਲਾਉਂਦਾ ਹੁੰਦੀ ਤਾਂ ਮਜਬੂਰੀ ਹੈ। ਇਹ ਤਾਂ ਠੀਕ ਹੈ ਵੀ ਭਾਈ ਸਾਹਿਬ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਜੇ ਨਸ਼ੇ ਪੱਤੇ ਜਾਂ ਨਹੀਂ ਕਰਦਾ ਤੇ ਇਸ ਤਰ੍ਹਾਂ ਦੀ ਕੁਦਰਤੀ ਆਫਤ ਆ ਗਈ ਤਾਂ ਹਰ ਇੱਕ ਨੂੰ ਹੀ ਇਸ ਦੇ ਵਿੱਚ ਮਾੜੀ ਮੋਟੀ ਜਿਹਾ ਜਿਹਾ ਵੀ ਤਿਲ ਫੁੱਲ ਭੇਟਾ ਦਾਨ ਕਰਨੀ ਚਾਹੀਦੀ ਹੈ, ਤਾਂ ਕਿ ਮਤਲਬ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹ ਥੋੜੀ ਜਿਹੀ ਸੁਧਰ ਸਕੇ।
ਸ਼ਰਮਾ ਜੀ, ਸ਼ਰਮਾ ਜੀ ਸੁਣ ਰਹੇ ਨੇ। ਸ਼ਰਮਾ ਜੀ ਨੇ ਇੱਕ ਗੱਲ ਕੀਤੀ ਸੀ, ਮੈਂ ਤੁਹਾਡੇ ਕੋਲ ਪਹਿਲਾਂ ਜਵਾਬ ਲੈਣਾ, ਮੈਂ ਸ਼ਰਮਾ ਜੀ ਕੋਲ ਜਾਵਾਂਗਾ। ਸ਼ਰਮਾ ਜੀ ਨੇ ਗੱਲ ਕਹੀ ਕਿ ਜਿਹੜਾ ਦੇਖੋ ਘਰ ਘਰ ਦਵਾਈ ਦੇਣ ਦੀ ਸਕੀਮ ਚੱਲੀ ਹੈ, ਪਹਿਲਾਂ ਕੇਜਰੀਵਾਲ ਜੀ ਰੋਲਾ ਪਾਉਂਦੇ ਸੀ, ਹੁਣ ਭਗਵੰਤ ਮਾਨ ਸਾਹਿਬ ਪਾ ਰਹੇ ਨੇ। ਕਹਿੰਦੇ ਦਵਾਈਆਂ ਤਾਂ ਮਿਲਦੀਆਂ ਹੀ ਨਹੀਂ, ਕਹਿੰਦੇ ਇੱਕ ਰੁਪਏ ਦਵਾਈ ਲੈਣੀ ਨਹੀਂ ਪਏਗੀ ਜੇਕਰ ਦਵਾਈ ਇਹ ਲੋੜ
ਉਹ ਜਿਹੜੇ ਮੁਹੱਲਾ ਕਲੀਨਿਕ ਸੀ ਸਰ, ਉਹਨਾਂ ਦੇ ਨਾਂ ਬਦਲਤੇ ਹੁਣ ਅੰਸ਼ੂਮਨ ਉਹ ਕੀ ਇਹ ਜਿਹਾ ਨਾਂ ਕੀਤਾ, ਨਾ ਹੀ ਕਾਫੀ ਅਰੋਗਿਆ, ਅੰਸ਼ੂਮਨ ਅਰੋਗਿਆ ਕੇਂਦਰ, ਮਤਲਬ ਨਾਂ ਹੀ ਐਡਾ ਵੱਡਾ ਬਣਾਤਾ ਵੀ ਜਿਹੜਾ ਨਾਂ ਲੈਣਾ ਥੋੜਾ ਜਿਹਾ ਔਖਾ ਹੈ। ਸੈਂਟਰ ਸਰਕਾਰ ਵੀ ਇਹਦੇ 'ਚ ਹੁਣ ਥੋੜਾ ਜਿਹਾ ਇਧਰਲੇ ਪਾਸੇ ਨੂੰ ਤੁਰੀ ਹੈ। ਤੇ ਜਿਹੜਾ ਇਹ ਹੈ ਨਾ ਜੀ, ਜਿਹੜੇ ਮੁਹੱਲਾ ਕਲੀਨਿਕ ਨੇ, ਜੇ ਡਾਕਟਰਾਂ ਡਾਕਟਰਾਂ ਦੀਆਂ ਪੋਸਟਾਂ ਪੂਰੀਆਂ ਹੋਣਗੀਆਂ ਜੇ, ਕਿਉਂਕਿ ਪੰਜ ਹਜ਼ਾਰ ਡਾਕਟਰ ਦੀ ਥਾਂ ਤਾਂ ਪੱਚੀ ਸੌ ਡਾਕਟਰ ਹੈ।
ਜੀ
ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਟੈਸਟ ਲਿਖਣੇ ਨੇ ਉਹ ਡਾਕਟਰ ਨੇ ਲਿਖਣੇ ਨੇ, ਜੋ ਟੈਸਟ ਦੇਖਣੇ ਨੇ ਉਹ ਡਾਕਟਰ ਨੇ ਦੇਖਣੇ ਨੇ। ਹੁਣ ਐਕਸਰੇ ਹੈ, ਐਕਸਰੇ ਕਰ ਲਿਆ ਕਿਸੇ ਨੇ, ਛੋਟੇ ਬੰਦੇ ਨੇ ਮਾਤਰ ਨੇ ਕਰਵਾਤਾ, ਐਕਸਰਾ ਨੂੰ ਦੇਖਣਾ ਆਉਂਦਾ ਨਹੀਂ ਹਨਾ, ਫਿਰ ਉਹਦਾ ਮਤਲਬ ਮੁੱਲ ਜਾਂ ਨਾ ਤਾਂ ਕਰਨ ਵਾਲੇ ਦੇ ਕੋਈ ਸਾਰੇ ਰਹਿ ਜਾਂਦਾ, ਨਾ ਕਰਾਉਣ ਵਾਲੇ ਦੇ ਸਾਰੇ ਰਹਿ ਜਾਂਦਾ। ਜੇ ਇਹਨਾਂ ਚੀਜ਼ਾਂ ਦਾ ਪ੍ਰੋਪਰ ਟ੍ਰੀਟਮੈਂਟ ਹੋਣ ਵਾਲੇ ਬੰਦੇ ਆਪਣੇ ਕੋਲ ਪੂਰੇ ਹੋਣ, ਟੀਮ ਫੁੱਲ ਹੋਵੇ, ਤਾਂ ਇਹ ਚੀਜ਼ਾਂ ਹੋ ਸਕਦੀਆਂ। ਉਹ ਕੁਲਵੰਤ ਸਿੰਘ ਧਾਲੀਵਾਲ ਦੀ ਮੈਂ ਤੁਹਾਨੂੰ ਗੱਲ ਦੱਸਦਾ, ਉਹਨੇ ਉਹ ਇਹ ਗੱਲ ਤੇ ਬੜਾ ਜ਼ੋਰ ਦੇ ਰਿਹਾ ਵੀ ਜਿਹੜਾ ਆਪਣਾ ਦਾਨ ਹੈ ਉਹ ਦਾਨ ਦੀ ਦਿਸ਼ਾ ਬਦਲੋ।
ਜੀ।
ਦਾਨ ਦੀ ਦਿਸ਼ਾ ਬਦਲਣ ਦੇ ਨਾਲ ਹੀ ਜਿਹੜੀ ਆਪਣੀ ਲੁਕਾਈ ਹੈ, ਪਬਲਿਕ ਹੈ, ਇਹਦੀ ਦਸ਼ਾ 'ਚ ਮਾੜਾ ਮੋਟਾ ਸੁਧਾਰ ਹੋ ਸਕਦਾ। ਜੇ ਆਪਾਂ ਦਾਨ ਇਸੇ ਤਰ੍ਹਾਂ ਹੀ ਗੁਲਗੁਲੇ ਪਕੌੜਿਆਂ ਤੱਕ ਸੀਮਿਤ ਰਹਿ ਗਏ ਤਾਂ ਮਤਲਬ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸਿਹਤ ਹੈ ਨਾ, ਉਹ ਜ਼ਿਆਦਾ ਔਖੀ ਹੁੰਦੀ ਰਹੂ।
ਮੈਂ ਮੈਂ ਡਾਕਟਰ ਸਾਹਿਬ ਲਾਈਨ ਤੇ ਲੈਣਾ, ਸੌਰੀ ਡਾਕਟਰ ਸਾਹਿਬ ਇੱਕ ਮਿੰਟ ਵੇਟ ਕਰਿਓ, ਮੈਂ ਕਾਲ ਤੇ ਲੈਣਾ ਸ਼ਰਮਾ ਜੀ ਆਪਣਾ। ਸ਼ਰਮਾ ਜੀ ਆਵਾਜ਼ ਸੁਣ ਰਹੇ ਹੋ?
ਠੀਕ ਹੈ ਜੀ।
ਹਾਂਜੀ ਹਾਂਜੀ, ਹੋਲਡ ਹੋਇਆ ਵਾ।
ਸ਼ਰਮਾ ਜੀ, ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ, ਕਹਿੰਦੇ ਵੀ ਜਿਹੜੀ ਦਾਨ ਦੀ ਪ੍ਰਕਿਰਿਆ, ਇੱਕ ਤਾਂ ਇਹਨਾਂ ਨੇ ਡਾਕਟਰ ਸਾਹਿਬ ਦਾ ਨੰਬਰ ਦਿੱਤਾ, ਮੋਗੇ ਦੇ ਡਾਕਟਰ ਸਾਹਿਬ ਨੇ, ਬੜੇ ਕਹਿੰਦੇ ਕਾਰੀਗਰ ਨੇ ਕੈਂਸਰ ਦੇ। ਚਲੋ ਉਹ ਨੰਬਰ ਮੈਨੂੰ ਭੇਜਣਗੇ, ਮੈਂ ਵੀ ਕੋਸ਼ਿਸ਼ ਕਰਾਂ ਗੱਲਬਾਤ ਕਰਨ ਦੀ। ਤੇ ਇਹਨਾਂ ਨੇ ਸਵਾਲ ਹੁਣ ਉਠਾਇਆ ਕਿ ਤੁਹਾਡੇ ਲਈ ਗੱਲ ਵੀ ਜਿਹੜੇ ਖੋਲੇ ਗਏ ਮਹੱਲਾ ਕਲੀਨਿਕ, ਦਵਾਈਆਂ ਛੱਡੋ, ਉੱਥੇ ਡਾਕਟਰ ਹੀ ਪੂਰੇ ਨਹੀਂ ਹੈਗੇ, ਕਹਿੰਦੀ ਮਾਹਿਰ ਡਾਕਟਰ ਨਹੀਂ ਹੈਗੇ ਉੱਥੇ। ਸਹੀ ਕਿਹਾ ਇਹਨਾਂ ਨੇ, ਬਹੁਤ ਵਧੀਆ ਡਾਕਟਰ ਨੇ ਗੱਲ ਕਹੀ ਹੈ ਕਿ ਮੈਂ ਆਪਣੀ ਦੱਸ ਚੁੱਕਿਆ ਵੀ ਉੱਥੇ ਦਵਾਈਆਂ ਤਾਂ ਸਿਰਫ ਸਸਤੀਆਂ ਦਵਾਈਆਂ, ਮਹਿੰਗੀ ਦਵਾਈ ਹੈ ਹੀ ਨਹੀਂ, ਟੈਸਟ ਤਾਂ ਉੱਥੇ ਹੁੰਦੇ ਹੀ ਨਹੀਂ।
ਬਿਲਕੁਲ ਬਿਲਕੁਲ, ਡਾਕਟਰ ਸਾਹਿਬ ਦੀ ਗੱਲ ਠੀਕ ਹੈ ਜੀ, ਇੱਕ ਸੌ ਇੱਕ ਪਰਸੈਂਟ ਜੀ। ਇਹ ਤਾਂ ਡੁੱਗ ਡੁੱਗੀ ਸਰਕਾਰਾਂ ਵਜਾ ਰਹੀਆਂ ਵੀ ਅਸੀਂ ਤਾਂ ਦਵਾਈਆਂ ਫ੍ਰੀ ਦੇ ਰਹੇ ਹਾਂ, ਸਾਡੀ ਜਿਹੜੀ ਪਬਲਿਕ ਆ, ਸਾਡੀ ਜਿਹੜੀ ਪ੍ਰਜਾ, ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਉਹ ਤੇ ਇਲਾਜ ਵੱਲੋਂ ਇਲਾਜ ਵਜੋਂ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਨਹੀਂ ਹੈ, ਤਕਲੀਫ ਨਹੀਂ ਉਹਨਾਂ ਨੂੰ। ਲੇਕਿਨ ਮੈਂ ਉਹੀ ਗੱਲ ਕੀਤੀ ਸੀ ਨਾ ਵੀ ਤੁਸੀਂ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਆ ਕੇ ਦੇਖ ਲਓ ਵੀ ਕਿੰਨੇ ਕੁ ਲੋਕ, ਕਿੰਨੇ ਕੇਸ ਹੈ ਜਿਹੜੇ ਇਲਾਜ ਦੇ ਬਿਨਾਂ ਲੋਕ ਤੜਫ ਰਹੇ ਆ, ਦਵਾਈਆਂ ਮਹਿੰਗੀਆਂ ਦਵਾਈਆਂ ਦੇ ਬਿਨਾਂ ਤੜਫ ਰਹੇ ਆ ਜੀ। ਦੇਖੋ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਇਸ ਕਰਕੇ ਹੋਣੀ ਚਾਹੀਦੀ ਹੈ ਵੀ ਅਗਰ ਸਰਕਾਰਾਂ ਇੱਕ ਸਿਹਤ ਦਾ ਹੀ ਧਿਆਨ ਨਹੀਂ ਰੱਖ ਸਕਦੀਆਂ, ਫਿਰ ਉਹ ਵੋਟਰ ਨੂੰ ਵੋਟ ਪਾਉਣ ਦਾ ਫਾਇਦਾ ਕੀ ਹੈ ਜੀ?
ਸ਼ਰਮਾ ਜੀ, ਤੁਹਾਨੂੰ ਲੱਗਦਾ ਕਿ ਆਪਾਂ ਹੁਣ ਇਹ ਵੀਡੀਓ ਨਸ਼ਰ ਕਰ ਰਹੇ ਹਾਂ, ਚਲੋ ਅਸੀਂ ਕਹਿੰਦੇ ਹਾਂ ਵੀ ਸਾਡਾ ਇਹ ਵੀਡੀਓ ਦਾ ਮਕਸਦ ਹੈ ਵੀ ਉੱਥੇ ਤੱਕ ਮਦਦ ਪਹੁੰਚੇ, ਕੀ ਤੁਹਾਨੂੰ ਲੱਗਦਾ ਵੀ ਹੁਣ ਸ਼ਾਇਦ ਕੋਈ ਅੱਗੇ ਆਏਗਾ, ਸਰਕਾਰਾਂ ਨੂੰ ਲੋੜ ਨਹੀਂ ਬਾਂਹ ਫੜਨ ਦੀ?
ਬਿਲਕੁਲ, ਦੇਖੋ ਇਸ ਚੀਜ਼ ਦਾ ਅਸਰ ਜ਼ਰੂਰ ਪੈਂਦਾ ਹੁੰਦਾ। ਦੇਖੋ ਚੈਨਲ ਦਾ ਧੰਨਵਾਦ ਹੈ ਇੰਨਾ ਵੀ ਜਿੰਨੀਆਂ ਵੀ ਖਬਰਾਂ ਚੈਨਲ ਤੇ ਆਈਆਂ, ਲਾਈਵ ਹੋਈਆਂ ਜਾਂ ਕੁਝ ਵੀ ਹੋਇਆ, ਉਹਦਾ ਅਸਰ ਜ਼ਰੂਰ ਪਿਆ ਜੀ।
ਜੀ।
ਚਾਹੇ ਸਾਡੇ ਚੈਨਲ ਦਾ aone punjabi tv ਦਾ ਲਾ ਲਓ, ਚਾਹੇ ਆਮ ਚੈਨਲਾਂ ਦਾ ਲਾ ਲਓ, ਜਦੋਂ ਗੱਲ ਬਾਹਰ ਆਉਂਦੀ ਹੈ, ਪਬਲਿਕ ਹੋ ਜਾਂਦੀ, ਜਨਤਕ ਹੋ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਉਸ ਚੀਜ਼ ਦਾ ਸਹਾਰਾ ਲੱਗਦਾ। ਹਾਲੇ ਤੱਕ ਕਿਉਂ ਨਹੀਂ ਲੱਗਿਆ ਗਿਆ ਜਾਂ ਹੁਣ ਤੋਂ ਬਾਅਦ ਕਿਉਂ ਨਹੀਂ ਲੱਗੂਗਾ ਜਾਂ ਲੱਗਣ 'ਚ ਦੇਰੀ ਹੋਊਗੀ ਜੀ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ।
ਇਹ ਡਾਕਟਰ ਸਾਹਿਬ ਦੁਬਾਰਾ ਪੁੱਛ ਰਹੇ ਨੇ, ਡਾਕਟਰ ਸਾਹਿਬ ਵੀ ਕਾਫੀ ਦੇਰ ਤੋਂ ਸੁਣ ਰਹੇ ਨੇ। ਹਾਂਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਕੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਨੂੰ ਬਾਂਹ ਨਹੀਂ ਫੜਨੀ ਚਾਹੀਦੀ?
ਹਾਂਜੀ,
ਕੋਈ ਬੰਦਾ ਨਹੀਂ ਅੱਗੇ ਆਇਆ, ਦੋ ਸਾਲ ਤੋਂ ਵੀਡੀਓ ਚੱਲ ਰਹੀ ਹੈ ਡੇਲੀ।
ਦੇਖੋ ਜੀ, ਸਰਕਾਰ ਆ ਉਹ ਗੱਲ ਤਾਂ ਉੱਥੇ ਆ ਜਾਂਦੀ ਹੈ ਬਾਂਹ ਇਸ ਤਰ੍ਹਾਂ। ਇਹ ਤਾਂ ਹੁਣ ਦੇਖੋ ਗਾਈਡ ਕਰਨਾ ਜੀ ਕਿਸੇ ਨੇ, ਜਿਵੇਂ ਹੁਣ ਤੁਸੀਂ ਗੱਲ ਕਰਤੀ ਜਾਂ ਤੁਸੀਂ ਇੱਧਰ ਗੱਲ ਕਰਤੀ, ਮੈਂ ਕੁਲਵੰਤ ਸਿੰਘ ਦਾ ਨਾਂ ਦੇਤਾ, ਮਤਲਬ ਕਹਿਣ ਤੋਂ ਭਾਵ ਜੇ ਕਹੀਏ ਵੀ ਕੋਈ ਪੈਸੇ ਦੇ ਕੇ, ਜੇ ਹੁਣ ਮੰਨ ਲਓ ਕੋਈ ਪੈਸੇ ਦੇ ਦਿੰਦਾ, ਪੈਸੇ ਦਾ ਜੇ ਆਪਾਂ ਉਹਦੇ ਸਪੈਸ਼ਲਿਸਟ ਕੋਲੇ ਨਹੀਂ ਬੱਚੇ ਜਾਣਗੇ, ਕਹਿਣਗੇ ਵੀ ਅਸੀਂ ਤਾਂ ਗਰੀਬ ਆ ਜਾਂ ਸਾਡਾ ਇਲਾਜ ਨਹੀਂ, ਜਾਂ ਕੋਈ ਉੱਥੇ ਉਹ ਕਿਸੇ ਹੋਰ ਚ ਕਿਸੇ ਤੋਂ ਕਰਵਾਈ ਜਾਣ, ਉਹਦੇ ਨਾਲ ਉਸ ਚੀਜ਼ ਦਾ ਇਲਾਜ ਨਹੀਂ ਨਾ ਹੋਣ ਲੱਗਾ।
ਜੀ ਜੀ
ਕਈ ਵਾਰੀ ਹੁਣ ਕੀ ਆ, ਦਰਦ ਹੁੰਦਾ ਜੀ, ਉਹਦੇ ਪੇਨ ਕਿਲਰ ਦਾ ਇੰਜੈਕਸ਼ਨ ਲਾਤਾ, ਅਗਲਾ ਸੌ ਦੋ ਸੌ ਰੁਪਈਆ ਲੈ ਗਿਆ, ਪੇਨ ਕਿਲਰ ਦਾ ਟੀਕਾ ਲਾਤਾ, ਸੌ ਦੋ ਸੌ ਰੁਪਈਆ ਲੈ ਗਿਆ, ਉਹ ਟ੍ਰੀਟਮੈਂਟ ਥੋੜੀ ਹੈ।
ਜੀ
ਟ੍ਰੀਟਮੈਂਟ ਤਾਂ ਕਿਸੇ ਸਪੈਸ਼ਲ ਇੰਸਟੀਚਿਊਟ 'ਚ ਜਾ ਕੇ ਹੋਊਗਾ, ਉਹ ਦੱਸਣ ਵੀ ਕਿੱਥੇ ਕਰਾਇਆ, ਕਿਵੇਂ ਹੋਇਆ, ਕੀ ਪੋਜੀਸ਼ਨ ਹੈ। ਹੁਣ ਉਹਦਾ ਜਿਵੇਂ ਇਹਨਾਂ ਦਾ ਕੁਲਵੰਤ ਸਿੰਘ।
ਚਲੋ ਮੈਂ ਮੈਂ ਟ੍ਰੀਟ ਮੈਂ ਟ੍ਰੀਟਮੈਂਟ ਦੀ ਗੱਲ ਨਹੀਂ ਕਰਦਾ ਸ਼ਰਮ ਡਾਕਟਰ ਸਾਹਿਬ, ਮੈਂ ਇਹ ਗੱਲ ਕਹਿਣਾ ਚਾਹੁੰਦਾ ਬਾਰ-ਬਾਰ ਕਿ ਦੇਖੋ ਕੋਈ ਮੇਰੇ ਸਕੇ ਰਿਸ਼ਤੇਦਾਰ ਤਾਂ ਹੈ ਨਹੀਂ। ਮੈਂ ਇੱਕ ਵੀਡੀਓ ਦੇਖੀ, ਮੈਂ ਸਵੇਰੇ ਚਾਰ ਸਾਢੇ ਚਾਰ ਵੀਡੀਓ ਦੇਖੀ, ਭਾਵਕ ਹੋਇਆ ਪੂਰਾ ਕਿ ਅਸੀਂ ਪੰਜਾਬੀ ਲੋਕ ਆ।
ਹਾਂਜੀ ਹਾਂਜੀ,
ਦੇਖੋ ਜਿਹੜੇ ਛੋਟੇ ਛੋਟੇ ਬੱਚੇ ਨੇ, ਕੋਈ ਜ਼ਿਆਦਾ ਉਮਰ ਨਹੀਂ ਹੈਗੀ, ਬਹੁਤ ਛੋਟੀ ਉਮਰ ਹੈ ਬੱਚਿਆਂ ਦੀ, ਉਹ ਬੱਚਿਆਂ ਦਾ ਦਰਦ ਸੁਣਿਆ ਨਹੀਂ ਜਾਂਦਾ। ਇੰਨੇ ਚੈਨਲਾਂ ਵਾਲੇ ਨੇ ਇੰਨੀ ਵੀਡੀਓ ਚੱਲੀ ਪਈ ਹੈ, ਪਰ ਹੁਣ ਤੱਕ ਪੰਜਾਬ ਦਾ ਕਿਸੇ ਬੰਦੇ ਨੇ ਉਹਨਾਂ ਦੀ ਹੱਥ ਕਿਉਂ ਨਹੀਂ ਫੜਿਆ ਵਿਚਾਰਿਆਂ ਦਾ?
ਦੇਖੋ ਜੀ, ਉਹਨਾਂ ਦਾ ਹੱਥ ਫੜਨਾ ਚਾਹੀਦਾ ਹੈ, ਕੋਈ ਨਾ ਕੋਈ ਜੰਪੂਗਾ, ਲਾਜ਼ਮੀ ਫੜਨਗੇ। ਇਹ ਜੇ ਕੋਈ ਨਹੀਂ ਹੈ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੱਲ ਕਰ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ ਜੀ। ਕੱਲ ਹਿਮਾਚਲ ਦੇ ਇੱਕ ਐਮਐਲਏ ਨੇ ਬਿਆਨ ਬੜਾ ਸ਼ਰਮਨਾਕ ਬਿਆਨ ਦਿੱਤਾ, ਕਹਿੰਦਾ ਜੀ ਨਸ਼ਾ ਸਾਡੇ ਪੰਜਾਬ ਚੋਂ ਆ ਰਿਹਾ।
ਜੀ ਜੀ
ਦੱਸੋ ਹੁਣ, ਪੰਜਾਬ ਹਿਮਾਚਲ ਦਾ ਬੰਦਾ ਐਮ ਐਲ ਏ ਹੈ, ਛੇ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਉੱਥੇ ਵਿਕਦੀ ਹੈ ਤੇ ਬਦਨਾਮ ਪੰਜਾਬ ਨੂੰ ਕਰੀ ਜਾਂਦਾ। ਮਤਲਬ ਮੇਰਾ ਤਾਂ ਕਹਿਣ, ਮੈਂ ਤਾਂ ਰੋਜ਼ ਇਹ ਗੱਲ ਨੂੰ ਪਿੱਟਦਾ ਵੀ ਸਾਨੂੰ ਕੋਈ ਅੱਤ ਦੂਰਦਰਸ਼ੀ ਲੀਡਰ ਨਹੀਂ ਮਿਲਿਆ ਜਿਹਨੇ ਸਾਡਾ ਪੰਜਾਬ ਦਾ ਬਚਾਓ ਕੀਤਾ ਹੋਵੇ। ਸਾਡੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਸਾਡੇ ਪੰਜਾਬ ਪੰਜਾਬ ਦੇ ਲੀਡਰਾਂ ਦੇ, ਸਾਡੇ ਗੁਆਂਢੀਆਂ ਦੇ ਲੀਡਰਾਂ, ਜੇ ਸ਼ਰਾਬ ਬਿਹਾਰ ਦੇ ਵਿੱਚ ਫੜੀ ਜਾਂਦੀ ਆ, ਉੱਥੇ ਕਹਿੰਦੇ ਨੇ ਜੀ ਪੰਜਾਬ ਤੋਂ ਆ ਗਿਆ। ਮਤਲਬ ਜਿਹੜਾ ਇਹ ਕਾਲਖ ਦਾ ਟਿੱਕਾ ਪੰਜਾਬ ਤੇ ਲੱਗਿਆ ਜਾਂ ਲਗਾਇਆ ਗਿਆ ਉਸ ਏਜੰਸੀਆਂ ਦੇ ਦੁਆਰਾ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕਰਨ, ਇਹਨੂੰ ਜਿੰਨਾ ਚਿਰ ਇਹ ਨਹੀਂ ਲਹਿੰਦਾ ਉਹ ਓਨਾ ਚਿਰ ਪੰਜਾਬ ਤਰੱਕੀ ਨਹੀਂ ਜੀ ਕਰਦਾ, ਕਿਉਂਕਿ ਇੱਥੇ ਵੱਡੀਆਂ ਫੈਕਟਰੀਆਂ ਵਾਲਿਆਂ ਨੇ ਆਉਣਾ, ਵੱਡੇ ਹੋਰਾਂ ਨੇ ਆਉਣਾ ਸੀਗਾ।
ਹੂੰ ਜੀ
ਗੱਲ ਕਰ ਅਗਲਾ ਕਹਿੰਦਾ ਹਾਲਾਤ ਤੇ ਮਤਲਬ ਜਦੋਂ ਇਸ ਤਰ੍ਹਾਂ ਦਾ ਭੂਗੋਲਿਕ ਹਾਲਾਤ ਇਸ ਤਰ੍ਹਾਂ ਦੀ ਦਿੰਦੀ ਹੈ ਤਾਂ ਅਗਲਾ ਪਿੱਛੇ ਹਟ ਜਾਂਦਾ, ਜਦੋਂ ਕਿ ਖਾਮਖਾਹ ਇਹ ਗੱਲ ਹੈ ਹੀ ਨਹੀਂ। ਕਾਫੀ ਮਤਲਬ ਦੂਜੀਆਂ ਸਟੇਟਾਂ ਤੋਂ ਪੰਜਾਬ ਬਹੁਤ ਪਿੱਛੇ ਇਹਨਾਂ ਇਸ ਗੱਲ ਦੇ ਵਿੱਚ ਪਿੱਛੇ ਹੈ। ਹੋਰਾਂ ਥਾਵਾਂ ਤੇ ਸਰ ਅੱਸੀ ਪਰਸੈਂਟ ਲੋਕ ਨੇ ਜਿਹੜੇ ਤੰਬਾਕੂ ਦਾ ਇਸਤੇਮਾਲ ਕਰਦੇ ਨੇ, ਪੰਜਾਬ ਦੇ ਵਿੱਚ ਛੇ ਪਰਸੈਂਟ ਲੋਕ ਨੇ ਜਿਹੜੇ ਇਸਤੇਮਾਲ ਕਰਦੇ ਨੇ, ਉਹ ਵੀ ਵਿੱਚ ਪ੍ਰਵਾਸੀ ਨੇ।
ਜੀ।
ਅਗਲੀ ਗੱਲ ਇਹ ਹੈ ਜੀ, ਸਾਰੇ ਹਿੰਦੁਸਤਾਨ ਦੇ ਵਿੱਚ ਨੱਬੇ ਲੱਖ ਔਰਤ ਸ਼ਰਾਬ ਪੀਂਦੀ ਹੈ, ਪੰਜਾਬ ਦੇ ਵਿੱਚ ਪ੍ਰਵਾਸੀਆਂ ਸਮੇਤ ਤੀਹ ਹਜ਼ਾਰ ਔਰਤ ਸ਼ਰਾਬ ਪੀਂਦੀ ਹੈ। ਗੱਲ ਕਰ, ਮੈਨੂੰ ਦੁੱਖ ਇਸ ਗੱਲ ਦਾ ਵੀ ਪੰਜਾਬ ਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ।
ਜੀ ਉਹੀ ਤਾਂ ਸੋਚਣ ਵਾਲੀ ਗੱਲ ਹੈ ਨਾ, ਪੰਜਾਬ ਨੂੰ ਇਹ ਜਿਹੜੇ ਦੇਖੋ ਬਾਹਰਲੇ ਲੱਗਲੇ ਸੂਬੇ ਨੇ, ਉਹਨਾਂ ਦੇ ਜਿਵੇਂ ਤੁਸੀਂ ਕਿ ਕੱਲ ਬਿਆਨ ਆਇਆ ਉਹ ਅਸੀਂ ਵੀ ਦੇਖੇ ਖਬਰ, ਪਰ ਚੱਕਰ ਇਹ ਹੈ ਨਾ ਕਿ ਪੰਜਾਬ ਸਾਰਿਆਂ ਦੀ ਮਦਦ ਕਰਦਾ। ਜਦੋਂ ਕੋਈ ਲੰਗਰ ਲਗਾਉਣਾ, ਕੋਈ ਕੋਈ ਵਿਪਤਾ ਆਉਂਦੀ ਹੈ ਦੇਸ਼ ਤੇ ਤਾਂ ਪੰਜਾਬ ਅੱਗੇ, ਜਦੋਂ ਕੋਈ ਮਾੜਾ ਕੰਮ ਆ ਗਿਆ ਤਾਂ ਪੰਜਾਬ ਦਾ ਨਾਮ ਮਿੰਟ 'ਚ ਅੱਗੇ, ਕੁਰਬਾਨੀਆਂ ਦੇਣ ਲਈ ਪੰਜਾਬ ਅੱਗੇ। ਭਗਤ ਸਿੰਘ ਨੇ ਫੰਦਾ ਪਾਇਆ ਗਲ 'ਚ, ਕਿਹਦੇ ਲਈ? ਦੇਸ਼ ਲਈ। ਦੇਸ਼ ਨੇ ਉਹਨਾਂ ਦੀ ਫੋਟੋ ਤੱਕ ਨਹੀਂ ਅੱਜ ਇਸਤੇਮਾਲ ਕੀਤੀ, ਕਿਸੇ ਕਹਾਣੀ 'ਚ ਨਹੀਂ ਪਾਇਆ, ਕਿਸੇ ਕਿਤਾਬ 'ਚ ਨਹੀਂ ਪਾਇਆ। ਮੈਨੂੰ ਦੁੱਖ ਹੁੰਦਾ ਰਾਣੀ ਲక్ష్ਮੀ ਬਾਈ ਹੈ ਨਾ, ਜਿਨ੍ਹਾਂ ਨੇ ਲੜਾਈ ਲੜੀ, ਅਸੀਂ ਮੰਨਦੇ ਹਾਂ ਬੜੀ ਵਧੀਆ ਯੋਧਾ ਸੀ, ਪਰ ਉਹ ਉਹਨਾਂ ਤੇ ਵੀ ਇਲਜ਼ਾਮ ਲੱਗੇ ਵੀ ਕਿਤੇ ਨਾ ਕਿਤੇ ਅੰਗਰੇਜ਼ਾਂ ਨਾਲ ਮਿਲੇ ਹੋ। ਉਹਨਾਂ ਦੀਆਂ ਕਿਤਾਬਾਂ 'ਚ ਸਟੋਰੀਆਂ ਬੱਚੇ ਪੜ੍ਹਦੇ ਨੇ, ਜਿਨ੍ਹਾਂ ਨੇ ਕਰਤਾਰ ਸਿੰਘ ਸਰਾਭੇ ਵਰਗੇ ਨੇ, ਭਗਤ ਸਿੰਘ ਵਰਗੇ ਨੇ ਆਪਣੀ ਜਵਾਨੀ ਰੋਲਤੀ, ਉਹਨਾਂ ਦੀ ਸਟੋਰੀ ਕਿਉਂ ਨਹੀਂ ਪਾਈ ਜਾਂਦੀ ਕਿਤਾਬਾਂ 'ਚ? ਇਸੇ ਕਰਕੇ ਪੰਜਾਬ ਬਦਨਾਮ ਹੁੰਦਾ ਹੈ ਡਾਕਟਰ ਸਾਹਿਬ।
ਹਾਂਜੀ, ਜਦੋਂ ਫਿਰ ਇਹਨਾਂ ਚੀਜ਼ਾਂ ਦੇ ਨਾਂ ਆ ਗਏ ਜਿਹੜੇ ਤੁਸੀਂ ਕਹਿੰਦੇ ਹੋ ਭਗਤ ਸਿੰਘ ਸਰਾਭੇ ਹੋਰਿਆਂ ਦੇ, ਤਾਂ ਜਿਹੜੇ ਇੱਥੇ ਵਿਹਲੜ ਨੇ, ਵਿਹਲੜ ਲੋਕ ਸਾਡੇ ਤੇ ਡੰਡਾ ਚਲਾਉਂਦੇ ਨੇ, ਉਹਨਾਂ ਦੀ ਸ਼ਾਮਤ ਆ ਜੂਗੀ।
ਹਾਂ, ਉਹਨਾਂ ਦੀ ਸ਼ਾਮਤ ਆਏਗੀ, ਆਣੀ ਵੀ ਚਾਹੀਦੀ। ਦੇਖੋ ਜੀ, ਜਿਹੜਾ ਵੀ ਹੈ ਕੋਈ, ਮੈਂ ਨਹੀਂ ਕਹਿੰਦਾ ਕੋਈ ਵੀ ਹੈ, ਪਰ ਇਹ ਹੈ ਨਾ ਵੀ ਤੁਸੀਂ ਨਜਾਇਜ਼ ਬਦਨਾਮ ਨਾ ਕਰੋ ਪੰਜਾਬ ਨੂੰ। ਬਦਨਾਮ ਵੀ ਡਾਕਟਰ ਸਾਹਿਬ ਕਿਤੇ ਨਾ ਕਿਤੇ ਸਾਡੀਆਂ ਵੀ ਕਮੀਆਂ ਨੇ, ਸਾਡੇ ਬੱਚਿਆਂ ਦੀਆਂ ਕਮੀਆਂ ਨੇ, ਜਿਹੜੇ ਕਿ ਨੌਜਵਾਨ ਨਸ਼ਿਆਂ 'ਚ ਪੈ ਰਹੇ ਨੇ, ਇਕੱਲੇ ਨੌਜਵਾਨ ਨਹੀਂ ਲੜਕੀਆਂ ਤੱਕ, ਉਹਨਾਂ ਦੀ ਕਮ ਗਲਤੀਆਂ ਨੇ।
ਸਰ ਦੇਖੋ, ਏਦਾਂ ਗੱਲ ਨਹੀਂ, ਤੁਸੀਂ ਐ ਲਾਓ ਜੀ, ਆਪਾਂ ਗੱਲ ਕਹਿ ਦਿੰਦੇ ਆ ਵੀ ਨਸ਼ੇ 'ਚ ਨਸ਼ੇ 'ਚ ਇੰਨੇ ਨਸ਼ਾ ਖਰੀਦਣ ਵਾਸਤੇ ਪੈਸੇ ਕਿੱਥੋਂ ਆਉਂਦੇ ਨੇ?
ਜੀ
ਜੇ ਪਾਕਿਸਤਾਨ ਤੋਂ ਕਹਿ ਦਿੰਦੇ ਨੇ ਕੋਈ ਪਾਕਿਸਤਾਨ ਚੋਂ ਵੀ ਡਰੋਨ ਤੇ ਸਿੱਟ ਗਿਆ ਜੀ, ਉਹ ਪੱਚੀ ਪੱਚੀ, ਹੁਣ ਤੁਸੀਂ ਲਾਓ ਵੀ ਪੱਚੀ ਪੱਚੀ ਤੀਹ ਤੀਹ ਕਰੋੜ ਰੁਪਏ ਦੀ ਚੀਜ਼ ਕੋਈ ਫ੍ਰੀ 'ਚ ਸਿੱਟ ਜੂਗਾ?
ਜੀ।
ਪਿੱਛੇ ਤੁਸੀਂ ਲਾਓ ਇੱਕ ਸਾਡੇ ਕਿੰਨਾ ਪੰਦਰਾਂ ਸੌ ਕਰੋੜ ਰੁਪਏ ਦੀ ਕਹਿੰਦੇ ਜੀ ਅਸੀਂ ਹੀਰੋਇਨ ਫੜ ਲਈ, ਤੇ ਮਾਨਯੋਗ ਜੱਜ ਸਾਹਿਬ ਨੇ ਉਹ ਕੇਸ ਬਰੀ ਕਰਤਾ, ਜਦੋਂ ਕਿ ਉਸ ਗੱਲ ਦੇ ਵਿੱਚ ਕੋਈ ਦਮ ਨਹੀਂ ਸੀਗਾ।
ਜੀ ਜੀ
ਮਤਲਬ ਕਹਿਣ ਤੋਂ ਭਾਵ ਹੈ ਵੀ ਇਹਦੇ ਵਿੱਚ ਬਿਊਰੋਕ੍ਰੇਸੀ ਦੀ ਇੱਕ ਸੀਕ੍ਰੇਟ ਜਿਹੜੀ ਚੱਲ ਰਹੀ ਹੈ ਸਾਜ਼ਿਸ਼, ਉਹਦੇ ਵਿੱਚ ਉਹ ਕਾਮਯਾਬ ਹੋ ਰਹੇ ਨੇ। ਹੁਣ ਮਾਨਯੋਗ ਕੱਲ ਮੈਂ ਪੜ੍ਹ ਰਿਹਾ ਸੀ, ਮਾਨਯੋਗ ਸੁਪਰੀਮ ਕੋਰਟ ਨੇ ਇੱਕ ਗਾਈਡਲਾਈਨ ਜਾਰੀ ਕੀਤੀਆਂ ਨੇ ਵੀ ਜੇ ਕੋਈ ਵੀ ਬੰਦਾ ਫੜਿਆ ਜਾਂਦਾ, ਉਹਦੀ ਕੈਮਰਾ ਜਾਂ ਉਹਦੀ ਫੋਟੋ ਜਾਂ ਕੋਈ ਉਹਦਾ ਸਬੂਤ ਉਸ ਟਾਈਮ ਤੇ ਮੌਕੇ ਤੇ ਪੇਸ਼ ਕੀਤਾ ਜਾਵੇ, ਨਾ ਕਿ ਥਾਣੇ ਤੇ ਲਿਜਾ ਕੇ।
ਜੀ। ਮਾਫੀ ਚਾਹੁੰਦਾ, ਸ਼ਰਮਾ ਜੀ ਸੁਣ ਰਹੇ ਹੋ?
ਹਾਂਜੀ ਬਿਲਕੁਲ ਬਿਲਕੁਲ
ਸ਼ਰਮਾ ਜੀ, ਇੱਕ ਜਾਂਦੇ ਜਾਂਦੇ ਆਖਰੀ ਸਵਾਲ। ਦੇਖੋ, ਇੱਕ ਪਰਿਵਾਰ ਦੇ ਬੱਚੇ ਨੇ, ਸਭ ਦੇ ਬੱਚੇ ਹੁੰਦੇ ਨੇ, ਇਹਨਾਂ ਬੱਚਿਆਂ ਦੇ ਲਈ ਕੀ ਕਹੋਗੇ? ਕੌਣ ਅੱਗੇ ਆਏਗਾ? ਕਿੰਨਾ ਸਮਾਂ ਲੱਗੇਗਾ? ਦੋ ਸਾਲ ਹੋ ਗਏ, ਦੇਖੋ ਮੇਰੇ ਤੋਂ ਨਹੀਂ ਦੇਖਿਆ ਗਿਆ। ਦੋ ਗਰੀਬ ਛੋਟੇ ਛੋਟੇ ਬੱਚੀਆਂ ਆਪਣੇ ਪਿਓ ਦੇ ਲਈ ਲਗਾ ਰਹੀਆਂ ਗੁਹਾਰ, ਛੱਡ ਚੁੱਕੇ ਨੇ ਪੜ੍ਹਾਈ, ਔਰਤ ਬੈਠੀ ਹੈ ਆਪਣੇ ਘਰ ਵਾਲੇ ਨੂੰ ਝੋਲੀ 'ਚ ਪਾ ਕੇ। ਇਸ ਤੋਂ ਮਾੜਾ ਸਮੇਂ ਕੁਝ ਨਹੀਂ ਹੋ ਸਕਦਾ। ਕਿਉਂ ਸਰਕਾਰਾਂ ਨਹੀਂ ਜਾਗਦੀਆਂ? ਅਸੀਂ ਬਹੁਤ ਹੈਰਾਨ ਆ। ਮੈਂ ਆਪਣੇ ਦਰਸ਼ਕਾਂ ਨੂੰ ਵੀ ਬਾਅਦ ਚੋਂ ਬੇਨਤੀ ਕਰਾਂਗਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਦੇਖੋ ਮੇਰਾ ਕੋਈ ਫੇਮ ਲੈਣ ਦਾ ਮੁੱਦਾ ਨਹੀਂ ਹੈ। ਮੇਰਾ ਸਿਰਫ ਇਹ ਚਾਹਨਾ ਕਿ ਇਹ ਜਿਹੜੇ ਬੱਚੇ ਨੇ ਕਿਸੇ, ਮੈਂ ਮੰਨਦਾ ਇਕੱਲਾ ਇਹ ਪਰਿਵਾਰ ਨਹੀਂ, ਸ਼ਰਮਾ ਜੀ ਤੁਸੀਂ ਕਿਹਾ ਪਰਿਵਾਰ ਬਹੁਤ ਨੇ ਅਜਿਹੇ ਜਿਹੜੇ ਸਾਹਮਣੇ ਨਹੀਂ ਆਏ, ਤੇ ਮੈਂ ਸੋਸ਼ਲ ਮੀਡੀਆ ਵੱਧ ਤੋਂ ਬੇਨਤੀ ਕਰਾਂਗਾ ਕਿ ਇੱਕ ਭਰਾ ਨੇ ਵੀਡੀਓ ਚਲਾਇਆ, ਚਲੋ ਵੱਧ ਤੋਂ ਵੱਧ ਇਹਨਾਂ ਨੂੰ ਦਿਖਾਓ ਤਾਂ ਕਿ ਅਜਿਹੇ ਜਿਹੜੇ ਹੋਰ ਪਰਿਵਾਰ ਨੇ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਸਰਕਾਰ ਕਰਦੀ ਹੈ ਵੱਡੇ ਵੱਡੇ ਦਾਅਵੇ, ਇਹ ਪੈਸਾ ਕਿੱਥੇ ਖਰਚ ਹੋ ਰਿਹਾ? ਕਿਉਂਕਿ ਦੇਖੋ ਜੇ ਪੈਸਾ ਸਹੀ ਜਗ੍ਹਾ ਖਰਚ ਹੁੰਦਾ ਸ਼ਰਮਾ ਜੀ, ਤਾਂ ਇਹ ਬੱਚੇ ਅੱਜ ਭੁੱਖੇ ਪਾਣੀ ਨਾ ਬੈਠੇ ਹੁੰਦੇ, ਇੱਟਾਂ ਨਾ ਬਣਾ ਰਹੇ ਹੁੰਦੇ ਭੱਠੇ ਦੇ।
ਬਿਲਕੁਲ ਸੋਢੀ ਸਾਹਿਬ ਬਿਲਕੁਲ। ਦੇਖੋ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਉਹੀ ਸਮਝ ਮੇਰੀ ਹੈ ਜੀ।
ਜੀ
ਵੀ ਦੇਖੋ ਮਕਸਦ ਇਲਾਜ ਕਰਾਉਣ ਦਾ ਹੈ ਜੀ, ਮਕਸਦ ਪੈਸੇ ਦਾ ਨਹੀਂ ਜੀ ਹੈਗਾ।
ਜੀ
ਹਾਂ, ਜਿੱਥੇ ਪੈਸੇ ਦਾ ਮਕਸਦ ਹੈ ਰਾਸ਼ਨ ਪਾਣੀ ਲਿਆਉਣ ਦੇ ਵਿੱਚ ਜਾ ਕੇ ਪਰਵਰਿਸ਼ ਕਿੱਦਾਂ ਕਰਨੀ ਹੈ, ਉੱਥੇ ਪੈਸਾ ਮੈਟਰ ਕਰ ਜਾਂਦਾ ਜੀ। ਮੇਨ ਮੇਨ ਫਸਟ ਪਹਿਲੀ ਪਹਿਲਾ ਚੀਜ਼ ਕੀ ਹੈ, ਚੰਗੇ ਡਾਕਟਰ ਤੋਂ ਚੰਗੇ ਹਸਪੀਟਲ ਦੇ ਵਿੱਚ ਇਲਾਜ ਕਰਵਾਇਆ ਜਾਵੇ, ਚਾਹੇ ਉਹ ਕਿਸੇ ਵੀ ਵੀਰ ਵੱਲੋਂ ਕਰਵਾਇਆ ਜਾਵੇ, ਚਾਹੇ ਕਿਸੇ ਵੀ ਸੰਸਥਾ ਵੱਲੋਂ ਕਰਵਾਇਆ ਜਾਵੇ, ਚਾਹੇ ਸਰਕਾਰਾਂ ਵੱਲੋਂ ਕਰਵਾਇਆ ਜਾਵੇ, ਚਾਹੇ ਕੋਈ ਵੀ ਵਿਅਕਤੀ ਹੈ, ਚਾਹੇ ਇਹ ਭਰਾ ਹੈ, ਚਾਹੇ ਕੋਈ ਹੋਰ ਵਿਅਕਤੀ ਹੈ, ਪਹਿਲਾਂ ਇਲਾਜ ਕਰਵਾਇਆ ਜਾਵੇ। ਫਿਰ ਉਸ ਤੋਂ ਬਾਅਦ ਜਿਹੜਾ ਅੱਗੇ ਬੱਚਿਆਂ ਦਾ, ਜਿਵੇਂ ਆਪਾਂ ਕਹਿ ਰਹੇ ਹਾਂ ਬਾਲ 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 ਬੱਚੇ, ਛੋਟੇ ਛੋਟੇ ਬੱਚੇ ਆ ਹਜੇ, ਉਹ ਵਿਚਾਰੇ ਇੱਟਾਂ ਬਣਾ ਰਹੇ ਆ, ਇੱਟਾਂ ਢੋ ਰਹੇ ਆ ਜੀ, ਕਿਤੇ ਨਾ ਕਿਤੇ ਉਹਨਾਂ ਦੀ ਲਾਈਫ ਨਾ ਅੱਗੇ ਮਤਲਬ ਅਨਪੜ੍ਹ ਚ ਰਹਿ ਜਾਵੇ, ਕਿਤੇ ਨਾ ਕਿਤੇ ਉਹਨਾਂ ਨੂੰ ਪੜ੍ਹਾਇਆ ਜਾਵੇ, ਕਿਤੇ ਨਾ ਕਿਤੇ ਉਹਨਾਂ ਦਾ ਸਕੂਲ ਦਾ ਪ੍ਰਬੰਧ ਕੀਤਾ ਜਾਵੇ। ਏਦਾਂ ਵੀ ਸਾਨੂੰ ਲੋਕਾਂ ਨੂੰ ਕਿਤੇ ਨਾ ਕਿਤੇ ਮਦਦ ਕਰਨੀ ਚਾਹੀਦੀ ਹੈ, ਚਾਹੇ ਕੋਈ ਵੀ ਪਰਿਵਾਰ ਹੋਵੇ ਜੀ, ਕਿਸੇ ਦਾ ਵੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਆਪਣੇ ਪੂਰੇ ਯਾਨੀ ਕਿ ਆਪਣੇ ਵਿਚਾਰ ਸਾਂਝੇ ਕੀਤੇ ਇਸ ਮੁੱਦੇ ਤੇ, ਤੇ ਤੁਹਾਡਾ ਸਮੇਂ ਦੇਣ ਲਈ ਸਰ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਤੇ ਨਾਲ ਵਿੱਚ ਜੁੜੇ ਸੀ ਰਜਿੰਦਰ ਜੀ ਮਾਨਸਾ ਤੋਂ, ਤੇ ਇੱਕ ਦਰਸ਼ਕ ਹੋਰ ਜੁੜੇ ਸੀ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਇੱਕ ਗਰੀਬ ਪਰਿਵਾਰ ਜਿਹਦੀਆਂ ਦੋ ਲੜਕੀਆਂ, ਛੋਟੇ ਛੋਟੇ ਬੱਚੇ, ਤੀਜਾ ਭਰਾ, ਤਿੰਨਾਂ ਦੀ ਪੜ੍ਹਾਈ ਚਲੀ ਗਈ, ਤਿੰਨੋਂ ਅੱਜ ਇੱਕ ਯਾਨੀ ਕਿ ਭੱਠੇ ਦੇ ਡੇਲੀ ਹਜ਼ਾਰ ਇੱਟ ਬਣਾ ਰਹੇ ਨੇ, ਜੋ ਕਿ ਨਹੀਂ ਬੱਚਿਆਂ ਦਾ ਕੰਮ। ਤੇ ਉਹਨਾਂ ਦਾ ਪਿਓ ਦਾ ਯਾਨੀ ਪੇਟ ਦਾ ਕੈਂਸਰ ਹੈ ਤੇ ਪੜ੍ਹਾਈ ਛੁੱਟ ਚੁੱਕੀ ਹੈ, ਬੱਚੇ ਮਜਬੂਰ ਹੋ ਗਏ ਨੇ ਆਪਣੇ ਪਿਓ ਦੀ ਜਾਨ ਬਚਾਉਣ ਨੂੰ। ਪਰ ਹੈਰਾਨਗੀ ਇੱਥੇ ਹੈ ਕਿ ਦੋ ਸਾਲ ਹੋ ਗਏ ਇਸ ਖਬਰ ਨੂੰ ਚੱਲਦੇ ਹੋਏ, ਪਰ ਕਿਸੇ ਨੇ ਹਜੇ ਤੱਕ ਉਹਨਾਂ ਦੀ ਮਦਦ ਨਹੀਂ ਕੀਤੀ, ਕੋਈ ਉ- ਕਿਸੇ ਨੇ ਉਹਨਾਂ ਦੀ ਬਾਂਹ ਤੱਕ ਨਹੀਂ ਫੜੀ। ਬੜੀ ਯਾਨੀ ਹੈਰਾਨਗੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਲੋਕ ਤਾਂ ਅਜਿਹੇ ਕੰਮਾਂ ਨੂੰ ਅੱਗੇ ਰਹਿੰਦੇ ਨੇ ਮਦਦ ਕਰਨ ਲਈ। ਅਸੀਂ ਬਾਹਰਲੇ ਸੂਬੇ ਦੀ ਮਦਦ ਕਰ ਸਕਦੇ ਹਾਂ, ਤਾਂ ਫਿਰ ਇਹ ਮਦਦ ਕਿਉਂ ਨਹੀਂ ਹੋ ਰਹੀ? ਮੈਂ ਸਰਕਾਰ ਨੂੰ ਵੀ ਬੇਨਤੀ ਕਰਾਂਗਾ aone punjabi tv ਦੇ ਵੱਲੋਂ ਵੀ ਅਜਿਹੇ ਪਰਿਵਾਰ ਦਾ ਪਤਾ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਪਿਓ ਨੂੰ ਬਚਾਇਆ ਜਾ ਸਕੇ ਤੇ ਜਿਹੜੇ ਬੱਚਿਆਂ ਨੇ ਪੜ੍ਹਾਈ ਛੱਡੀ ਹੈ ਉਹਨਾਂ ਨੂੰ ਪੜ੍ਹਾਈ ਦੁਬਾਰਾ ਸ਼ੁਰੂ ਕਰਾਈ ਜਾਵੇ। ਸਿੱਖਿਆ ਦਾ ਮਿਆਰ ਜੇ ਉਹਨਾਂ ਕੋਲ ਹੋਏਗਾ ਤਾਂ ਉਹ ਕੋਈ ਵਧੀਆ ਨੌਕਰੀ ਕਰ ਸਕਣਗੇ, ਕਿਉਂਕਿ ਬੱਚੇ ਬਹੁਤ ਵੀਡੀਓ ਦੇ ਵਿੱਚ ਭਾਵੁਕ ਹੋ ਕੇ ਰੋਂਦੇ ਨੇ। ਇਹ ਮੋਗੇ ਦਾ ਪਰਿਵਾਰ ਹੈ, ਹੁਣ ਦੇਖਣਾ ਹੈ ਕਿ ਇਹਨਾਂ ਦੀ ਮਦਦ ਕਰਨ ਲਈ ਕੌਣ ਅੱਗੇ ਆਏਗਾ, ਕੀ ਸਾਡੀ ਇਸ ਖਬਰ ਦਾ ਅਸਰ ਹੋਏਗਾ, ਇਹ ਤੁਹਾਨੂੰ ਜਲਦੀ ਦਿਖਾਵਾਂਗੇ। ਪਰ ਮੈਂ ਆਪਣੇ ਦਰਸ਼ਕਾਂ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਜਿਹੜਾ ਮੋਗੇ ਦਾ ਗਰੀਬ ਪਰਿਵਾਰ ਹੈ, ਬੱਚੇ ਹੈ ਜਿਹੜੇ ਆਪਣੇ ਪਿਓ ਦੇ ਲਈ ਜਿੱਦੋ ਜਹਿਦ ਕਰ ਰਹੇ ਨੇ, ਸਾਰਾ ਕੁਝ ਆਪਣਾ ਤਿਆਗ ਕੇ, ਬਚਪਨ ਕੀ ਹੁੰਦਾ ਇਹਨਾਂ ਨੇ ਦੇਖਿਆ ਹੀ ਨਹੀਂ ਵਿਚਾਰਿਆਂ ਨੇ, ਇੱਟਾਂ ਬਣਾਉਣ ਲੱਗ ਗਏ। ਤਾਂ ਵੱਧ ਤੋਂ ਵੱਧ ਦਰਸ਼ਕ ਸ਼ੇਅਰ ਕਰਨ ਤਾਂ ਕਿ ਸਰਕਾਰਾਂ ਤੱਕ ਇਹ ਖਬਰ ਪਹੁੰਚੇ, ਕੋਈ ਤਾਂ ਆਵੇ ਇਹਨਾਂ ਦੀ ਮਦਦ ਕਰੇ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਪ੍ਰੋਗਰਾਮ ਸੀ ਤੇ ਫਿਰ ਕੋਈ ਹੋਰ ਲਾਈਵ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ। ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ।